ਹੈ। ਦਰਅਸਲ ਇੱਕ ਸਰਪੰਚ ਨੂੰ ਸਿੱਖ ਕਕਾਰ ਪਹਿਨਣ ਕਾਰਨ ਜੋ ਹੈ ਲਾਲ ਕਿਲ੍ਹੇ ਦੇ ਵਿੱਚ ਐਂਟਰੀ ਨਹੀਂ ਦਿੱਤੀ ਜਾਂਦੀ। ਜੀ ਹਾਂ, ਦੱਸ ਦਈਏ ਕਿ ਆਜ਼ਾਦੀ ਦਿਹਾੜੇ ਦੇ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਨਾਭਾ ਦੇ ਜਿਹੜਾ ਹੈ ਕਾਲਸਨਾ ਪਿੰਡ ਦਾ ਸਰਪੰਚ ਜੋ ਹੈ ਗਿਆ ਸੀਗਾ, ਲੇਕਿਨ ਇੱਥੇ ਜੋ ਹੈ ਇਸ ਦੌਰਾਨ ਉਸ ਨੂੰ ਸਿਕਿਉਰਿਟੀ ਗਾਰਡਾਂ ਦੇ ਵੱਲੋਂ ਜੋ ਹੈ ਅੰਦਰ ਨਹੀਂ ਜਾਣ ਦਿੱਤਾ, ਸਿਰਫ ਇਸ ਕਰਕੇ ਕਿਉਂਕਿ ਸਰਪੰਚ ਨੇ ਜੋ ਹੈ ਸ਼੍ਰੀ ਸਾਹਿਬ ਪਾਏ ਹੋਏ ਸੀਗੇ। ਜੀ ਹਾਂ, ਇਸ ਕਰਕੇ ਦੱਸ ਦਈਏ ਕਿ ਇਸ ਸਰਪੰਚ ਨੂੰ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਤੋਂ ਰੋਕ ਦਿੱਤਾ ਜਾਂਦਾ ਹੈ। ਦਰਅਸਲ ਨਾਭਾ ਦੇ ਕਾਲਸਨਾ ਪਿੰਡ ਦਾ ਸਰਪੰਚ ਗੁਰਧਿਆਨ ਸਿੰਘ ਜੋ ਹੈ ਦੱਸ ਦਈਏ ਕਿ ਇਸ ਸਮਾਗਮ ਦੇ ਵਿੱਚ, ਆਜ਼ਾਦੀ ਦਿਹਾੜੇ ਦੇ ਸਮਾਗਮ ਦੇ ਵਿੱਚ ਲਾਲ ਕਿਲ੍ਹੇ 'ਚ ਸ਼ਾਮਿਲ ਹੋਣ ਦੇ ਲਈ ਪਹੁੰਚਿਆ ਸੀਗਾ, ਕਿਉਂਕਿ ਉਹਨਾਂ ਨੂੰ ਸੱਦਾ ਪੱਤਰ ਮਿਲਿਆ ਸੀ ਇਸ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਲੇਕਿਨ ਇਸ ਦੌਰਾਨ ਇਸ ਸਰਪੰਚ ਨੇ ਸ਼੍ਰੀ ਸਾਹਿਬ ਪਾਏ ਹੋਏ ਸੀਗੇ ਤੇ ਇਸ ਕਰਕੇ ਜੋ ਹੈ ਜਿਹੜੇ ਸੁਰੱਖਿਆ ਗਾਰਡ ਉੱਥੇ ਮੌਜੂਦ ਸੀਗੇ ਸਮਾਗਮ ਦੇ ਐਂਟਰੀ ਪੁਆਇੰਟ ਤੇ, ਤਾਂ ਉਹਨਾਂ ਦੇ ਵੱਲੋਂ ਜੋ ਹੈ ਇਸ ਸਰਪੰਚ ਨੂੰ ਅੱਗੇ ਜਾਣ ਤੋਂ ਰੋਕ ਦਿੱਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਤੁਸੀਂ ਆਪਣੇ ਸ਼੍ਰੀ ਸਾਹਿਬ ਪਹਿਲਾਂ ਲਾਹੋ ਤਾਂ ਫਿਰ ਹੀ ਤੁਸੀਂ ਅੰਦਰ ਜਾ ਸਕਦੇ ਹੋ। ਤਾਂ ਜਿਸ ਤੋਂ ਬਾਅਦ ਦੱਸ ਦਈਏ ਕਿ ਇਸ ਸਰਪੰਚ ਦੇ ਵੱਲੋਂ ਜੋ ਹੈ ਸ਼੍ਰੀ ਸਾਹਿਬ ਲਾਹੁਣ ਤੋਂ ਮਨਾ ਕਰ ਦਿੱਤਾ ਗਿਆ, ਤਾਂ ਜਿਸ ਕਰਕੇ ਸੁਰੱਖਿਆ ਗਾਰਡਾਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ। ਤਾਂ ਦੱਸ ਦਈਏ ਕਿ ਬੇਹੱਦ ਹੀ ਹੈਰਾਨੀਜਨਕ ਇਹ ਮਾਮਲਾ ਹੈ। ਹਾਲਾਂਕਿ ਪਹਿਲੀ ਵਾਰ ਅਜਿਹਾ ਨਹੀਂ ਹੋਇਆ, ਪਹਿਲਾਂ ਵੀ ਦੱਸ ਦਈਏ ਕਿ ਕਈ ਵਾਰ ਜੋ ਹੈ ਅਜਿਹਾ ਹੋ ਚੁੱਕਾ ਹੈ, ਲੇਕਿਨ ਲਾਲ ਕਿਲ੍ਹੇ ਦੇ ਵਿੱਚ ਜਾਣ ਤੋਂ ਕਦੀ ਨਹੀਂ ਰੋਕਿਆ ਗਿਆ ਸੀਗਾ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਇੱਕ ਵਿਦਿਆਰਥਣ ਦੇ ਨਾਲ ਅਜਿਹੀ ਘਟਨਾ ਹੋਈ ਸੀਗੀ, ਜਦੋਂ ਉਹ ਜੁਡੀਸ਼ਰੀ ਦਾ ਐਗਜ਼ਾਮ ਦੇਣ ਦੇ ਲਈ ਗਈ ਸੀ, ਪੇਪਰ ਦੇਣ ਦੇ ਲਈ ਗਈ ਸੀ ਰਾਜਸਥਾਨ ਦੇ ਵਿੱਚ, ਤਾਂ ਉਸ ਵੇਲੇ ਇੱਕ ਯੂਨੀਵਰਸਿਟੀ ਦੇ ਅੰਦਰ, ਕਾਲਜ ਦੇ ਅੰਦਰ ਜਾਣ ਤੋਂ ਉਸ ਨੂੰ ਰੋਕਿਆ ਗਿਆ ਸੀਗਾ, ਕਿਉਂਕਿ ਉਸਨੇ ਸਿੱਖ ਕਕਾਰ ਪਾਏ ਹੋਏ ਸੀਗੇ। ਤਾਂ ਉਸ ਤੋਂ ਬਾਅਦ ਹੁਣ ਇਹ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਸਰਪੰਚ ਨੂੰ ਜੋ ਹੈ ਲਾਲ ਕਿਲ੍ਹੇ ਦੇ ਵਿੱਚ ਜਾਣ ਨਹੀਂ ਦਿੱਤਾ ਜਾਂਦਾ, ਕਿਉਂਕਿ ਉਸਨੇ ਸ਼੍ਰੀ ਸਾਹਿਬ ਪਾਏ ਹੋਏ ਸੀ, ਸਿੱਖ ਕਕਾਰ ਪਾਏ ਹੋਏ ਸੀਗੇ। ਤਾਂ ਇਸ ਮਗਰੋਂ ਦੱਸ ਦਈਏ ਕਿ ਹੁਣ ਇੱਕ ਵਾਰ ਫਿਰ ਤੋਂ ਵਿਵਾਦ ਖੜਾ ਹੋ ਗਿਆ ਹੈ, ਇੱਕ ਵਾਰ ਫਿਰ ਤੋਂ ਜੋ ਹੈ ਮਾਮਲਾ ਇਹ ਗਰਮਾ ਚੁੱਕਿਆ ਹੈ। ਹਾਲਾਂਕਿ ਜੇਕਰ ਵਿਦਿਆਰਥਣ ਵਾਲੇ ਕੇਸ ਦੀ ਅਸੀਂ ਗੱਲ ਕਰੀਏ ਤਾਂ ਉਸ ਕੇਸ ਦੇ ਵਿੱਚ ਬਾਅਦ ਚੋਂ ਜੋ ਹੈ ਰਾਜਸਥਾਨ ਸਰਕਾਰ ਦੇ ਵੱਲੋਂ ਯੂਨੀਵਰਸਿਟੀਆਂ ਦੇ ਵਿੱਚ, ਕਾਲਜ ਦੇ ਵਿੱਚ ਜਿਹੜੇ ਐਗਜ਼ਾਮ ਹੁੰਦੇ ਨੇ, ਉਹਨਾਂ ਐਗਜ਼ਾਮਸ ਦੇ ਦੌਰਾਨ ਜੋ ਹੈ ਸਿੱਖ ਕਕਾਰ ਪਾਉਣ ਦੀ ਇਜਾਜ਼ਤ ਬਾਅਦ ਚੋਂ ਦੇ ਦਿੱਤੀ ਗਈ ਸੀ। ਲੇਕਿਨ ਹੁਣ ਇਹ ਜੋ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਨਾਭਾ ਦੇ ਕਾਲਸਨਾ ਪਿੰਡ ਦੇ ਸਰਪੰਚ ਗੁਰਧਿਆਨ ਸਿੰਘ ਜੋ ਕਿ ਦੱਸ ਦਈਏ ਕਿ ਗਏ ਸੀਗੇ ਲਾਲ ਕਿਲ੍ਹੇ ਦੇ ਵਿੱਚ ਆਜ਼ਾਦੀ ਦਿਹਾੜੇ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ, ਲੇਕਿਨ ਇਹਨਾਂ ਨੂੰ ਉੱਥੇ ਰੋਕ ਦਿੱਤਾ ਜਾਂਦਾ ਹੈ। ਦਰਅਸਲ ਇਹ ਇਨਵੀਟੇਸ਼ਨ ਦੱਸ ਦਈਏ ਕਿ ਇਸ ਸਰਪੰਚ ਨੂੰ ਇਸ ਲਈ ਦਿੱਤਾ ਗਿਆ ਸੀਗਾ ਕਿਉਂਕਿ ਇਹਨਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਆਪਣੇ ਪਿੰਡ 'ਚ ਚੰਗੇ ਕੰਮ ਕਰਵਾਏ ਗਏ ਸੀਗੇ ਤੇ ਇਹਨਾਂ ਚੰਗੇ ਕੰਮਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫਿਰ ਇਹਨਾਂ ਨੂੰ ਜੋ ਹੈ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ ਕੁੱਲ 6 ਸਰਪੰਚਾਂ ਨੂੰ ਸੱਦਾ ਦਿੱਤਾ ਗਿਆ ਸੀ ਆਜ਼ਾਦੀ ਦਿਹਾੜੇ ਦੇ ਵਿੱਚ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਸੋ ਇਸੇ ਕਰਕੇ ਇਹ ਸਰਪੰਚ ਵੀ, ਨਾਭਾ ਦੇ ਕਾਲਸਨਾ ਪਿੰਡ ਦੇ ਸਰਪੰਚ ਗੁਰਧਿਆਨ ਸਿੰਘ ਵੀ ਉੱਥੇ ਗਏ ਸੀਗੇ ਲਾਲ ਕਿਲ੍ਹੇ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਸਮਾਗਮ ਦੇ ਵਿੱਚ, ਲੇਕਿਨ ਇਸ ਦੌਰਾਨ ਉਹਨਾਂ ਨੂੰ ਉੱਥੇ ਜੋ ਹੈ ਰੋਕ ਦਿੱਤਾ ਜਾਂਦਾ ਹੈ, ਸਮਾਗਮ ਦੇ ਵਿੱਚ ਸ਼ਾਮਿਲ ਹੋਏ ਬਿਨਾਂ ਹੀ ਦੱਸੇ ਕਿ ਇਸ ਸਰਪੰਚ ਨੂੰ ਵਾਪਸ ਆਉਣਾ ਪੈਂਦਾ ਹੈ। ਤਾਂ ਬੇਹੱਦ ਹੀ ਮੰਦਭਾਗੀ ਇਹ ਗੱਲ ਹੈ, ਕਿਉਂਕਿ ਇੱਕ ਪਿੰਡ ਦਾ ਸਰਪੰਚ ਜੋ ਕਿ ਆਪਣੇ ਪਿੰਡ ਦੇ ਲਈ ਚੰਗੇ ਕੰਮ ਕਰਵਾਉਂਦਾ ਸੀਗਾ, ਉਸ ਨੂੰ ਉਸ ਦੇ ਲਈ ਜਿਹੜਾ ਹੈ ਰਿਗਾਰਡ ਮਿਲਣਾ ਚਾਹੀਦਾ ਸੀ। ਹਾਲਾਂਕਿ ਇੱਥੇ ਸਰਪੰਚ ਨੇ ਬਿਆਨ ਵੀ ਦਿੱਤਾ ਹੈ ਕਿ ਉਸ ਨਾਲ ਕੀ ਪੂਰੀ ਘਟਨਾ ਵਾਪਰੀ ਗਾ ਉੱਥੇ, ਕਿਵੇਂ ਉਸ ਨੂੰ ਜੋ ਹੈ ਰੋਕਿਆ ਗਿਆ ਗੇਟ ਦੇ ਉੱਤੇ, ਕਿਉਂਕਿ ਉਸਨੇ ਸ਼੍ਰੀ ਸਾਹਿਬ ਪਾਏ ਹੋਏ ਸੀ, ਤੇ ਉਸ ਤੋਂ ਬਾਅਦ ਕੀ ਕੁਝ ਉਸ ਦੇ ਨਾਲ ਹੋਇਆ, ਕਿਵੇਂ ਜੋ ਹੈ ਉਸ ਨੂੰ ਜਿਹੜਾ ਇਹ ਬਹੁਤ ਗੱਲ ਨਾਰਾਜ਼ਗੀ ਵਾਲੀ ਲੱਗੀ, ਕਿਉਂਕਿ ਉਸ ਨੂੰ ਰੋਕ ਦਿੱਤਾ ਜਾਂਦਾ ਹੈ ਸਿਰਫ ਇਸ ਲਈ ਕਿ ਉਸਨੇ ਸਿੱਖ ਕਕਾਰ ਪਾਏ ਹੋਏ ਸੀਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜੋ ਹੈ ਹੁਣ ਅਜਿਹੀਆਂ ਘਟਨਾਵਾਂ ਜੋ ਹੈ ਵਧਦੀਆਂ ਜਾ ਰਹੀਆਂ ਨੇ ਕਿ ਸਿੱਖ ਕਕਾਰ ਪਹਿਨਣ ਤੇ ਜਿਹੜਾ ਹੈ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ, ਕਿਸੇ ਜਿਹੜਾ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਨਹੀਂ ਦਿੱਤਾ ਜਾਂਦਾ। ਤਾਂ ਹੁਣ ਇੱਥੇ ਜੋ ਹੈ ਹਾਲਾਂਕਿ ਸਿਕਿਉਰਿਟੀ ਦੀ ਪੱਖ ਤੋਂ ਜਿਹੜਾ ਇੱਥੇ ਉਹਨਾਂ ਦੇ ਵੱਲੋਂ ਸਿਕਿਉਰਿਟੀ ਗਾਰਡਸ ਦੇ ਵੱਲੋਂ ਰੋਕਿਆ ਗਿਆ, ਲੇਕਿਨ ਇੱਥੇ ਜਿਹੜਾ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਸੋ ਕੀ ਕੁਝ ਬਿਆਨ ਦੱਸੇ ਕਿ ਇੱਥੇ ਸਰਪੰਚ ਦੇ ਵੱਲੋਂ ਦਿੱਤੇ ਗਏ ਨੇ ਤੇ ਨਾਲ ਹੀ ਨਾਲ ਸਰਪੰਚ ਦੇ ਇਸ ਪਿੰਡ ਦੇ ਲੋਕਾਂ ਨੇ ਕੀ ਕੁਝ ਕਿਹਾ ਹੈ ਇਸ ਪੂਰੇ ਮਾਮਲੇ ਦੇ ਉੱਤੇ, ਤਾਂ ਉਹ ਵੀ ਬਿਆਨ ਤੁਹਾਨੂੰ ਸੁਣਾ ਦਿੰਨੇ ਆ।
ਦੇਖਦੇ ਹੋ, ਤੁਹਾਨੂੰ ਆਜ਼ਾਦੀ ਦਿਵਸ ਤੇ ਬੁਲਾਇਆ ਗਿਆ, ਪਰ ਉੱਥੇ ਪਾਸ ਹੋਣ ਦੇ ਬਾਵਜੂਦ ਵੀ ਕਿਉਂ ਕੱਢਿਆ ਗਿਆ ਬਾਹਰ?
ਜੋ ਉਹਨਾਂ ਨੇ ਰੀਜ਼ਨ ਦਿੱਤਾ ਜੀ ਸਿਰੀ ਸਾਹਿਬ ਦਾ, ਵੀ ਸਿਰੀ ਸਾਹਿਬ ਤੁਹਾਡੇ ਪਾਈ ਹੋਈ ਹੈ, ਇਹਦੇ ਲਈ ਤੁਸੀਂ ਜਾ ਨਹੀਂ ਸਕਦੇ। ਤੇ ਉਹਨਾਂ ਨੇ ਆਫਰ ਕਰਿਆ ਸੀ ਵੀ ਤੁਸੀਂ ਉਤਾਰ ਕੇ ਜਾ ਸਕਦੇ ਹੋ, ਵੀ ਇੱਥੇ ਹੈਗੀ ਜਗ੍ਹਾ ਹੈਗੀ, ਰੂਮ ਹੈਗਾ, ਵੀ ਤੁਸੀਂ ਉਤਾਰ ਕੇ ਉੱਥੇ ਰੱਖ ਦਿਓ ਤੇ ਵਾਪਸੀ ਤੁਹਾਨੂੰ ਦੇ ਦਾਂਗੇ, ਹੈਂਡਓਵਰ ਕਰ ਦਾਂਗੇ। ਤੇ ਉਹ ਸਾਨੂੰ ਨਹੀਂ, ਅਸੀਂ ਕਿਹਾ ਵੀ ਅਸੀਂ ਇਹ ਤਾਂ ਨਹੀਂ ਕਰਨਾ ਹੈਗਾ। ਤੇ ਬਸ ਉਹ ਕਹਿੰਦੇ ਫਿਰ ਸੌਰੀ ਸਰ, ਅਸੀਂ ਨਹੀਂ ਉਹ ਕਰ ਸਕਦੇ। ਅਸੀਂ ਫਿਰ ਵਾਪਸ ਆ ਗਏ।
ਹਾਂਜੀ, ਕਿਹਨਾਂ ਵੱਲੋਂ ਬੁਲਾਇਆ ਗਿਆ ਸੀ ਤੁਹਾਨੂੰ?
ਬੁਲਾਇਆ ਗਿਆ ਸੀ ਜੀ ਆਪਣੇ ਪਟਿਆਲੇ ਤੋਂ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਜਾਣੀ ਉਹ ਕਰਿਆ ਸੀ, ਪੰਜਾਬ ਭਾਰਤ ਸਰਕਾਰ ਦੇ ਉੱਥੇ ਜੋ ਸੈਨੀਟੇਸ਼ਨ ਵਿਭਾਗ ਹੈ ਤੇ ਸਵੱਛ ਭਾਰਤ ਦੇ ਅਧੀਨ ਉਹਦੇ ਲਈ ਸਾਨੂੰ ਵਧੀਆ ਕੰਮ ਹੋਏ ਹੋਏ ਨੇ ਪਿੰਡ 'ਚ, ਉਹਦੇ ਅਧੀਨ ਬੁਲਾਇਆ ਗਿਆ ਸੀ।
ਸਵੱਛਤਾ ਪਿੰਡ ਦੇ ਕਾਹਦੇ ਕਾਹਦੇ ਮੁੱਦਿਆਂ ਦੇ ਜਾਣੀ ਸੀਗਾ?
ਸਵੱਛਤਾ ਜਿਵੇਂ ਕਿ ਸਾਡੇ ਗਿੱਲੇ ਸੁੱਕੇ ਕੂੜੇ ਦਾ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਸਾਡੇ ਤੇ, ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਤੇ ਪਬਲਿਕਲੀ ਟਾਇਲਟ ਹੈਗੇ ਨੇ ਸਾਰੇ, ਜਾਣੀ ਵਧੀਆ ਪ੍ਰਬੰਧ ਹੈਗੇ ਨੇ ਉਹਦੇ ਕਰਕੇ।
ਕਦੋਂ ਤੁਸੀਂ ਦਿੱਲੀ ਜਾਂਦੇ ਹੋ ਤੇ ਕੀ ਕੁਝ ਹੁੰਦਾ ਸਾਰਾ ਦਿਨ ਦੇ?
13 ਤਰੀਕ ਦਾ ਸਰ ਸਾਨੂੰ ਇਨਵਾਈਟ ਸੀਗਾ। 13 ਤਰੀਕ ਨੂੰ ਅਸੀਂ ਸਵੇਰੇ ਇੱਥੋਂ ਚੱਲੇ ਸੀ ਤੇ ਉਸ ਦਿਨ ਵੀ ਇੱਕ ਨੇ ਅਰਲੀ ਮਾਰਨਿੰਗ 3 ਵਜੇ ਹੋਏ, 5 ਵਜੇ ਤੋਂ ਸਾਨੂੰ ਪਟਿਆਲੇ ਤੋਂ ਉਹਨਾਂ ਨੇ ਕਰਿਆ ਸੀ ਵੀ 5 ਵਜੇ ਤੁਸੀਂ ਪਟਿਆਲੇ ਪਹੁੰਚਣਾ। ਅਸੀਂ 5 ਵਜੇ ਪਟਿਆਲੇ ਪਹੁੰਚੇ ਤੇ ਉੱਥੋਂ ਬਾਏ ਗੱਡੀ ਉਹਨਾਂ ਨੇ ਕਰੀ ਹੋਈ ਸੀ, ਦੋ ਗੱਡੀਆਂ, ਉਹਨਾਂ 'ਚ ਗਏ ਤੇ ਜਾ ਕੇ ਅਸੀਂ 12 ਵਜੇ ਨੂੰ ਰਿਪੋਰਟ ਕਰਨੀ ਸੀ ਵੀ 12 ਵਜੇ ਨੂੰ ਅਸੀਂ ਪਹੁੰਚ ਗਏ ਉੱਥੇ। ਤੇ 14 ਤਰੀਕ ਨੂੰ ਫਿਰ ਸਾਡਾ ਜਲ ਸ਼ਕਤੀ ਵਿਭਾਗ ਦੇ ਜਿਹੜੇ ਉਹ ਸੀਗੇ ਮੰਤਰੀ ਨੇ ਆਪਣੇ ਮਿਨਿਸਟਰ ਸਾਹਿਬ ਵੀ ਸੁਮਨ, ਉਹਨਾਂ ਨਾਲ ਸੀਗੀ ਮੀਟਿੰਗ, ਉਹਨਾਂ ਨੇ ਸਾਨੂੰ ਇਹ ਸਾਰਾ ਦਿੱਤਾ ਸੀ ਸਰਟੀਫਿਕੇਟ।
ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ?
ਹਾਂਜੀ, ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ। ਉਹ 14 ਤਰੀਕ ਨੂੰ ਸੀਗਾ, ਉੱਥੇ ਕੋਈ ਦਿੱਕਤ ਨਹੀਂ ਆਈ ਦੇਖੋ। ਤੇ ਬਟ ਜਿਹੜਾ 15 ਤਰੀਕ ਦਾ ਸੀਗਾ ਲਾਲ ਕਿਲ੍ਹੇ ਤੇ ਜਾਣ ਦਾ, ਵੀ 15 ਤਰੀਕ ਨੂੰ ਆਪਾਂ ਨੇ ਉੱਥੇ ਜਾ ਕੇ ਉਹ ਕਰਨਾ, ਉਹਦੇ ਲਈ ਵੀ ਸਵੇਰੇ ਉਹਨਾਂ ਨੇ ਹੀ ਸੀ 3, 3:30 ਵਜੇ ਤੁਹਾਨੂੰ ਬੱਸ ਪਿਕ ਕਰੇਗੀ ਤੇ 5 ਵਜੇ ਨੂੰ ਅਸੀਂ ਲਾਲ ਕਿਲ੍ਹੇ ਮੈਟਰੋ ਸਟੇਸ਼ਨ ਤੇ ਪਹੁੰਚ ਗਏ ਸੀ ਤੇ ਉੱਥੋਂ 5 ਵਜੇ ਤੋਂ ਬਾਅਦ ਫਿਰ ਜਾ ਕੇ 5:30 ਵਜੇ ਸਾਨੂੰ ਉਹਨਾਂ ਨੇ ਜਾਣੀ ਤੋਂ ਇੱਕ ਐਂਟਰੀ ਤੋਂ ਉਹਨਾਂ ਨੇ ਕੱਢ ਦਿੱਤਾ ਸੀ, ਕਹਿੰਦੇ ਚਲੋ ਅੱਗੇ ਸੀਨੀਅਰ ਗੱਲ ਕਰਨਗੇ।
ਤੇ ਇਸ ਪਿੱਛੇ ਕਰ ਲਓ।
ਤੇ ਫਿਰ ਸੈਕੰਡ ਐਂਟਰੀ ਤੇ ਉਹ ਕਹਿੰਦੇ ਸਰ ਨਹੀਂ, ਵੀ ਤੁਸੀਂ ਜਾਂ ਤਾਂ ਉਤਾਰ ਕੇ ਜਾਓ ਤੇ ਨਹੀਂ ਤਾਂ ਨਹੀਂ ਜਾ ਸਕਦੇ। ਫਿਰ ਅਸੀਂ ਆਪਦਾ ਕਰਿਆ ਵੀ ਨਹੀਂ, ਅਸੀਂ ਉਤਾਰਨੇ ਤਾਂ ਹੈ ਨਹੀਂ, ਫਿਰ ਅਸੀਂ ਵਾਪਸ ਆ ਗਏ।
ਕਕਾਰ ਉਤਾਰ ਕੇ ਕਿੱਥੇ ਕਹਿੰਦੇ ਸੀ?
ਕਕਾਰ ਉਤਾਰ ਕੇ ਉਹਨਾਂ ਦੇ ਉੱਥੇ ਤੰਬੂ ਲਾਏ ਹੋਏ ਸੀ, ਵੀ ਰੂਮ ਬਣਾਏ ਹੋਏ ਸੀ ਆਪਦੇ, ਤੇ ਉਹਨਾਂ 'ਚ ਕਹਿੰਦੇ ਸੀ 5 ਨੰਬਰ ਗੇਟ ਤੇ ਸਾਡੀ ਐਂਟਰੀ ਸੀ ਲਾਲ ਕਿਲ੍ਹੇ ਦੇ, ਤੇ VIP entry ਜਿਹਨੂੰ ਆਪਾਂ ਕਹਿੰਦੇ ਹਾਂ ਗੈਸਟਾਂ ਲਈ, ਤੇ ਉਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਇੱਥੇ ਉਤਾਰ ਕੇ ਤੁਹਾਡੇ ਸੇਫਲੀ ਹੋਣਗੇ, ਅਸੀਂ ਵਾਪਸੀ 'ਚ ਤੁਹਾਨੂੰ ਦੇ ਦਾਂਗੇ। ਤੇ ਉਹ ਤਾਂ ਦੇਖੋ ਸਾਡੇ ਧਰਮ 'ਚ ਹੀ ਨਹੀਂ ਹੈਗਾ ਵੀ ਅਸੀਂ ਉਤਾਰ ਦਈਏ। ਤੇ ਉਸ ਤੋਂ ਬਾਅਦ ਫਿਰ ਅਸੀਂ ਚਲੋ ਸੀਨੀਅਰ ਨਾਲ ਗੱਲ ਕਰੀ, ਉਹਨਾਂ ਨੇ ਉੱਪਰ ਵੀ ਗੱਲ ਕਰੀ, ਉਹ ਕਹਿੰਦੇ ਵੀ ਨਹੀਂ ਸਰ ਅਲਾਓ ਨਹੀਂ ਹੈਗਾ।
ਸਿੱਖਾਂ ਨਾਲ ਜਿਹੜਾ ਵਿਦੇਸ਼ਾਂ ਵਿੱਚ ਤਾਂ ਵਤੀਰਾ ਹੁੰਦਾ ਵੀ ਹੈ, ਇੰਡੀਆ ਵਿੱਚ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਵਿਦੇਸ਼ਾਂ ਵਿੱਚ ਦੀ ਤਾਂ ਕਾਫੀ ਗੱਲਾਂ ਆਉਂਦੀਆਂ ਨੇ ਵੀ ਕਿਤੇ ਪੱਗ ਉਤਾਰੀ ਗਈ, ਕਿਤੇ ਕਕਾਰਾਂ ਨੂੰ ਲੈ ਕੇ ਕੋਈ ਗੱਲ ਹੁੰਦੀ ਹੈ। ਆਪਾਂ ਉਹਨਾਂ ਨੂੰ ਇੱਕ ਸਮਝ ਸਕਦੇ ਵੀ ਉਹਨਾਂ ਨੂੰ ਆਪਣੇ ਧਰਮ ਬਾਰੇ ਨਹੀਂ ਪਤਾ ਹੈਗਾ। ਤੇ ਹੁਣ ਇੱਥੇ ਤਾਂ ਆਪਣੇ ਇੰਡੀਆ 'ਚ ਤਾਂ ਆਪਣੇ ਪੰਜਾਬ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਇੰਨਾ ਸੰਘਰਸ਼ ਚੱਲਿਆ ਪਿੱਛੇ ਆਜ਼ਾਦੀ ਲਈ, ਤੇ ਹੁਣ ਜਦ ਮੰਨੋ ਵੀ ਕਿਤੇ ਸਨਮਾਨ ਦੀ ਗੱਲ ਆਉਂਦੀ ਹੈ ਜਾਂ ਕਿਤੇ ਬਰਾਬਰੀ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਾਨੂੰ ਪਿੱਛੇ ਕਰਿਆ ਜਾਂਦਾ।
ਪਤਨੀ ਨਾਲ ਗਈ ਸੀ, ਉਹਨਾਂ ਦੇ ਮਨ ਤੇ ਕੀ ਬੀਤੀ?
ਮਨ ਤੇ ਹੋਣੀ ਹੈ ਜੀ, ਦੇਖੋ ਉਹ ਵੀ ਉਹੀ ਕਹਿੰਦੇ ਸੀ ਵੀ ਆਪਾਂ ਆਏ ਕਿਸ ਲਈ ਸੀ। ਫਿਰ ਇਸ ਰੀਜ਼ਨ ਕਰਕੇ ਅਸੀਂ 10 ਵਜੇ ਤੋਂ ਬਾਅਦ ਗਏ ਵੀ ਚਲੋ ਦੇਖੀਏ ਉੱਥੇ ਹੈਗਾ ਕੀ ਹੈ। ਫਿਰ ਪਬਲਿਕਲੀ ਚਲੋ ਜਦ ਨੂੰ ਤਾਂ ਸਾਰਾ ਨਿਬੜ ਗਿਆ ਸੀ ਉੱਥੇ, ਫਿਰ ਪਬਲਿਕ ਜਿਹੜੀ ਆਮ ਪਬਲਿਕ ਜਾਂਦੀ ਹੈ ਜਿੱਥੇ ਦੀ ਗੇਟ ਉੱਥੇ ਖੁੱਲ੍ਹੇ ਸੀ, ਉੱਥੇ ਵੀ ਅਸੀਂ ਜਾ ਕੇ ਮਾੜਾ ਮੋਟਾ ਦੇਖਿਆ ਵੀ ਕੀ ਸਿਸਟਮ ਹੈ ਇੱਥੇ, ਤੇ ਪਿੱਕ ਵੀ ਕੀਤੀਆਂ ਇੱਕ ਦੋ। ਤੇ ਬਸ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਮਨ ਤੇ ਹੋਇਆ, ਕਹਿੰਦੇ ਵੀ ਫਿਰ ਉਹਨਾਂ 17 ਤਰੀਕ ਤੱਕ ਸੀ ਵੈਸੇ ਇਹ ਸਾਡਾ 13 ਤੋਂ 17 ਤੱਕ ਦਾ, ਪਰ ਫਿਰ ਸਾਡਾ ਮਨ ਨਹੀਂ ਮੰਨਿਆ, ਉਹ ਵੀ ਵਾਈਫ ਵੀ ਉਹ ਹੋ ਗਏ, ਕਹਿੰਦੇ ਵੀ ਨਹੀਂ ਆਪਾਂ ਨਹੀਂ ਹੁਣ ਇੱਥੇ ਰੁਕਣਾ ਹੈਗਾ। ਫਿਰ ਅਸੀਂ ਕੱਲ੍ਹ 16 ਨੂੰ ਵਾਪਸ ਆ ਗਏ ਸੀ।
ਤੁਹਾਡੇ ਉਤਸ਼ਾਹ ਤਾਂ ਬਹੁਤ ਹੋਣਾ, ਪਰਿਵਾਰ ਨਾਲ ਗਏ ਸੀ, ਇੱਥੇ ਪਿੰਡ 'ਤੇ ਵੀ ਹੋਊਗਾ ਪਤਾ ਕਿ ਸਰਪੰਚ ਨੂੰ ਸਨਮਾਨਿਤ ਕੀਤਾ ਜਾਣਾ। ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ਾਂ ਨੂੰ ਸਰ?
ਸਾਰੇ ਪਿੰਡ 'ਚ ਉਤਸ਼ਾਹ ਸੀ ਜੀ। ਸਟੇਟਸ ਦੇਖੋ ਹੁਣ ਡਿਜੀਟਲ ਇੰਡੀਆ ਸਾਰਾ ਕੁਛ ਹੈ ਨਾ ਜੀ, ਤੇ ਸਟੇਟਸ ਵੀ ਪਾਉਂਦੇ ਸੀ ਵੀ ਜਾ ਰਹੇ ਹਾਂ, ਪਹੁੰਚ ਗਏ, ਤੇ ਜਿਹੜਾ 14 ਤਰੀਕ ਨੂੰ ਸਨਮਾਨ ਮਿਲਿਆ ਉਹਦੇ ਵੀ ਸਟੇਟਸ ਪਾਏ ਸੀ। ਬੜਾ ਵਧੀਆ ਪਿੰਡ ਵੱਲੋਂ ਤੇ ਹੋਰ ਆਪਣੇ ਮਿੱਤਰਾਂ ਵੱਲੋਂ ਆ ਰਿਹਾ ਸੀ ਹੁੰਗਾਰਾ ਵੀ, ਬਹੁਤ ਵਧੀਆ ਗੱਲ ਹੈ, ਚਲੋ ਵਧੀਆ ਉੱਥੇ ਦੇ ਓਪਰਚੁਨਿਟੀ ਮਿਲੀ ਆਪਾਂ ਨੂੰ ਪਿੰਡ ਨੂੰ, ਤੇ ਆਪਣੇ ਪੰਜਾਬ ਨੂੰ ਰੀਪ੍ਰਜੈਂਟ ਕਰ ਰਹੇ ਸੀ ਅਸੀਂ। ਤੇ ਪੂਰੇ ਪੰਜਾਬ 'ਚੋਂ 6 ਕਹਿੰਦੇ ਸੀ ਇਹ ਵੀ 6 ਸਰਪੰਚ ਜਾਂ 6 ਪੰਚਾਇਤਾਂ ਇਨਵਾਈਟਡ ਨੇ। ਤੇ ਦੇਖੋ 13,000 ਪਿੰਡਾਂ 'ਚੋਂ ਜਾਣਾ ਤੇ ਬਹੁਤ ਵੱਡੀ ਗੱਲ ਹੈ, ਮਾਣ ਵਾਲੀ ਗੱਲ ਹੈ। ਤੇ 14 ਤਰੀਕ ਤੱਕ ਸਾਰਾ ਕੁਝ ਠੀਕ ਚੱਲ ਰਿਹਾ ਸੀ, ਪਰ 15 ਤਰੀਕ ਦੀ ਸਵੇਰ ਨੂੰ ਜਾ ਕੇ ਇਹ ਹੁੰਦਾ ਤਾਂ ਫਿਰ ਬੜਾ ਮਨ ਖਰਾਬ ਹੋਇਆ ਵੀ ਕੋਈ ਹੈ ਨਹੀਂ ਪੰਜਾਬ ਲਈ ਇਹਨਾਂ ਦਾ ਹੈਗਾ, ਜਾਣੀ ਦੋਗਲਾ ਵਤੀਰਾ ਹੈਗਾ ਇਹਨਾਂ ਦਾ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਦੇਖੋ ਇਹਨਾਂ ਤੋਂ ਤਾਂ ਕੀ ਮੰਗ ਕਰਾਂਗੇ ਜੀ ਜਿਨ੍ਹਾਂ ਨੇ ਕੰਮ ਕਰਿਆ। ਹੁਣ ਤਾਂ SGPC ਤੋਂ ਮੰਗ ਕਰਦੇ ਹਾਂ ਅਸੀਂ ਵੀ ਇਹਨੂੰ ਹਾਈਲਾਈਟ ਕੀਤਾ ਜਾਵੇ, ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਕੋਈ ਧਰਨਾ ਲੱਗੇ, ਕੁਝ ਵੀ ਹੋਵੇ, ਵੀ ਇਹਨੂੰ ਮੁੱਦੇ ਨੂੰ ਕਿਸੇ ਇੱਕ ਪੱਖੀ ਕਰਿਆ ਜਾਵੇ ਵੀ ਹਾਂ ਇਹ ਪੰਜੇ ਇੰਡੀਆ 'ਚ ਇਹ ਗੱਲਾਂ ਹੋਣ ਲੱਗੇ ਤਾਂ ਬਾਹਰ ਕੀ ਹੋਏਗਾ ਸਾਡਾ।
ਜਿਵੇਂ ਅੱਜ ਕੱਲ੍ਹ ਤੁਹਾਡੇ ਨਾਲ ਹੋਇਆ, ਫਿਰ ਕੱਲ੍ਹ ਕਿਸੇ ਹੋਰ ਨਾਲ ਵੀ ਹੋ ਸਕਦਾ।
ਹਾਂਜੀ ਸਰ, ਇਹ ਤਾਂ ਦੇਖੋ ਹੁੰਦਾ ਆਇਆ ਜੀ, ਪਹਿਲਾਂ ਦੇਖਦੇ ਸੀ ਖਬਰਾਂ, ਪਰ ਦੇਖ ਕੇ ਆਇਆ ਹੁੰਦਾ ਸੀ ਵੀ ਸ਼ਾਇਦ ਨਹੀਂ ਇੱਕ ਨਹੀਂ ਹੋਣਾ ਵੀ ਉਹ ਹੈ, ਬਟ ਜੇ ਪ੍ਰੈਕਟੀਕਲੀ ਆਪਦੇ ਨਾਲ ਹੁੰਦੀ ਹੈ ਫਿਰ ਬੜਾ ਮਨ ਖਰਾਬ ਹੁੰਦਾ ਵੀ ਹਾਂ ਹੈਗਾ ਦੋ ਨੀਤੀਆਂ ਨੇ ਇਹਨਾਂ ਦੀ, ਪੰਜਾਬੀਆਂ ਲਈ ਅਲੱਗ ਹੈ ਤੇ ਗੁਰਸਿੱਖਾਂ ਲਈ ਖਾਸ ਕਰਕੇ ਅਲੱਗ ਹੈ, ਤੇ ਹੈ ਨਹੀਂ, ਸਿਸਟਮ ਠੀਕ ਨਹੀਂ ਹੈਗਾ ਜੀ।
ਦੇਖੋ, ਤਿਆਰੀ ਸਾਡੀ ਜਦੋਂ ਦਿੱਲੀ ਧਰਨੇ ਤੋਂ ਜਿੱਤ ਕੇ ਆਏ ਸੀ, ਸਾਡੇ ਪਿੰਡ ਦੀ ਤਿਆਰੀ ਉਦੋਂ ਵੀ ਤੁਸੀਂ ਰਿਕਾਰਡ ਕਰੀ ਸੀ, ਉਦੋਂ ਵੀ ਅਸੀਂ ਢੋਲ ਢਮੱਕੇ ਨਾਲ ਕਰਿਆ ਸੀ, ਕਿਉਂਕਿ ਸਾਡੇ ਪਿੰਡ 'ਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਗਰੁੱਪਬਾਜ਼ੀ ਨਹੀਂ, ਸਾਰਾ ਪਿੰਡ ਇੱਕ ਹੈ। ਸਾਰੇ ਪਿੰਡ ਨੂੰ ਬੜਾ ਚਾਅ ਸੀ ਕਿ ਆਊਗਾ ਮੁੰਡਾ ਸਾਡਾ, ਨਵਾਂ ਮੁੰਡਾ ਗਿਆ ਸਰਪੰਚ ਬਣ ਕੇ, ਵਧੀਆ ਅਵਾਰਡ ਲੈ ਕੇ ਆਊਗਾ, ਤੇ ਅਸੀਂ ਉਸ ਤਰ੍ਹਾਂ ਦੀ ਤਿਆਰੀ ਕਰੀ ਹੋਈ ਸੀ। ਪਰ ਉਡੀਕਦੇ ਰਹੇ ਸਾਰੇ ਸਟੇਟਸ, ਜਿੱਦਾਂ ਇਹ ਦੱਸਿਆ ਸਰਪੰਚ ਸਾਹਿਬ ਨੇ ਵੀ ਪਾਉਂਦੇ ਰਹੇ। ਜਿਹੜਾ ਮੇਨ ਸੀ ਵੀ ਉਹ ਨਹੀਂ ਪਾਇਆ। ਜਦੋਂ ਫੋਨ ਕਰਕੇ ਪੁੱਛਿਆ, ਕਹਿੰਦੇ ਕੋਈ ਗੱਲ ਹੋਰ ਹੋ ਗਈ, ਮੈਂ ਤੁਹਾਨੂੰ ਪਿੰਡ ਆ ਕੇ ਦੱਸੂੰਗਾ। ਜਦੋਂ ਰਾਤ ਸਾਡੀ ਗੱਲ ਹੋਈ ਤੇ ਬੜਾ ਦੁੱਖ ਲੱਗਿਆ, ਸਾਰੇ ਪਰਿਵਾਰ ਨੂੰ ਵੀ ਦੁੱਖ ਲੱਗਿਆ, ਸਾਰੇ ਨਗਰ ਨੂੰ ਬੜਾ ਰੋਸ ਆ ਨਗਰ ਦੇ ਵਿੱਚ ਇਸ ਗੱਲ ਲਈ। ਇਸ ਨੂੰ ਅਸੀਂ ਹੁਣ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਪਹੁੰਚ ਕਰਾਂਗੇ ਅਸੀਂ, ਕਿਉਂਕਿ ਸਾਨੂੰ ਹੁਣ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਯਾਰ ਵਾਕਈ ਗੁਲਾਮ ਹਾਂ। ਅਸੀਂ ਆਜ਼ਾਦ ਦੇਸ਼ 'ਚ ਰਹਿ ਕੇ ਗੁਲਾਮ ਆ, ਅਸੀਂ ਆਜ਼ਾਦ ਨਹੀਂ ਹੈਗੇ। ਜਿਹੜੀਆਂ ਜਥੇਬੰਦੀਆਂ ਜਾਂ ਕੋਈ ਇਦਾਂ ਦਾ ਮੰਗ ਕਰਦੀਆਂ ਨੇ, ਜੇ ਇੰਨਾ ਸਾਡੇ ਤੋਂ ਅਲਰਜੀ ਹੈ, ਫਿਰ ਸਾਨੂੰ ਦੇ ਦੇਣ ਅਲੱਗ ਮੁਲਕ ਸਾਡਾ, ਫਿਰ ਸਾਨੂੰ ਅਲੱਗ ਕਰ ਦੇਣ। ਜੇ ਸਾਨੂੰ ਸ੍ਰੀ ਸਾਹਿਬ ਪਾ ਕੇ ਅਸੀਂ ਦਿੱਲੀ ਨਹੀਂ ਜਾ ਸਕਦੇ, ਕਿਤੇ ਆਪਣੇ ਲਾਲ ਕਿਲ੍ਹੇ ਤੇ ਨਹੀਂ ਜਾ ਸਕਦੇ, ਜਿਹੜਾ ਸਿੱਖਾਂ ਨੇ ਜਿੱਥੇ ਰਾਜ ਕਰਿਆ ਹੋਇਆ ਅਸੀਂ ਉੱਥੇ ਦੁਬਾਰੇ ਨਹੀਂ ਜਾ ਸਕਦੇ, ਫਿਰ ਸਾਨੂੰ ਅਲੱਗ ਦੇ ਦੇਣ, ਸਾਨੂੰ ਅਲੱਗ ਕਰ ਦੇਣ, ਫਿਰ ਤਾਂ ਜਾਇਜ਼ ਨੇ ਜਿਹੜੀਆਂ ਉਹ ਜਥੇਬੰਦੀਆਂ ਮੰਗ ਕਰ ਰਹੀਆਂ ਨੇ। ਬਹੁਤ ਰੋਸ ਆ ਜੀ ਸਾਡੇ 'ਚ, ਅਸੀਂ ਇਹਨੂੰ ਪੂਰਾ ਵਿਰੋਧ ਕਰਾਂਗੇ ਇਸ ਚੀਜ਼ ਦਾ।
ਬਹੁਤ ਮਾੜੀ ਗੱਲ ਹੈ ਜਿਹੜੀ ਇਹ ਮਤਲਬ ਸਰਕਾਰ ਨੇ ਇੱਕ ਚੁਣੇ ਹੋਏ ਨੁਮਾਇੰਦੇ ਨਾਲ ਆਪਣੇ ਪ੍ਰੋਗਰਾਮ ਦੇ ਵਿੱਚ ਬੁਲਾ ਕੇ, ਇਨਵਾਈਟਡ ਪ੍ਰੋਗਰਾਮ ਦੇ ਵਿੱਚ ਜਿਹੜਾ ਇਦਾਂ ਦਾ ਇਹ ਸਰਕਾਰਾਂ ਨੇ ਕੀਤਾ, ਬਹੁਤ ਮਾੜੀ ਗੱਲ ਹੈ। ਅਸੀਂ ਆਮ ਆਪਾਂ ਖਬਰਾਂ 'ਚ ਸੁਣਦੇ ਹਾਂ ਵੀ ਫਰਾਂਸ 'ਚ ਪਗੜੀ ਦਾ ਮਸਲਾ ਉੱਠਿਆ ਜਾਂ ਹੋਰ ਕਿਤੇ ਬਾਹਰ, ਜਿਨ੍ਹਾਂ ਲੋਕਾਂ ਨੂੰ ਸਿੱਖ ਧਰਮ ਦੇ ਚਿੰਨ੍ਹਾਂ ਬਾਰੇ ਪਤਾ ਨਹੀਂ ਹੈ, ਉਹ ਇਹ ਗੱਲ ਕਰਨ, ਮੰਨਣ ਯੋਗ ਹੈ ਗੱਲ। ਉੱਥੇ ਅਸੀਂ ਕਹਿੰਦੇ ਹਾਂ ਸਾਡੇ ਪ੍ਰਧਾਨ ਮੰਤਰੀ ਨੂੰ ਦੱਸੀਏ ਜਾਂ ਸੈਂਟਰ ਸਰਕਾਰ ਨਾਲ ਹੀ ਗੱਲ ਕਰੀਏ, ਪਰ ਸੈਂਟਰ ਸਰਕਾਰ ਸਾਡੇ ਖੁਦ ਆਪਣੀ ਧਰਤੀ ਤੇ ਜਿੱਥੇ ਸਿੱਖਾਂ ਨੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਇੰਨੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਆਪਦੇ ਦੇਸ਼ ਦੇ ਵਿੱਚ ਉਹਨਾਂ ਨਾਲ ਇਦਾਂ ਦਾ ਵਤੀਰਾ ਵਾਪਰੇ, ਇਹ ਬਹੁਤ ਹੀ ਨਿੰਦਣਯੋਗ ਹੈ। ਇੱਕ ਮਤਲਬ ਪੰਜਾਬ ਦੇ ਵਿੱਚ ਪੰਚਾਇਤ ਵਧੀਆ ਕੰਮ ਕਰਦੀ ਹੈ, ਉਹਨੂੰ ਤੁਸੀਂ ਇਨਵਾਈਟ ਕਰਦੇ ਹੋ ਵੀ ਤੁਸੀਂ ਆ ਜਾਓ, ਤੁਹਾਨੂੰ ਜਿਹੜਾ ਆਜ਼ਾਦੀ ਦਿਵਸ ਤੇ ਜਿਹੜਾ ਸਨਮਾਨ ਦਿੱਤਾ ਜਾਣਾ ਹੈ। ਤੇ ਉਹਨੂੰ ਸਨਮਾਨ ਦੇਣ ਦੀ ਬਜਾਏ ਉਹਦੇ ਨਾਲ ਇਦਾਂ ਦਾ ਵਤੀਰਾ ਕਰਕੇ ਉਹਨੂੰ ਵਾਪਸ ਮੋੜ ਦੇਣਾ, ਸਿਰਫ ਇਸ ਕਰਕੇ ਵੀ ਉਹਦੇ ਇੱਕ ਸ੍ਰੀ ਸਾਹਿਬ ਪਾਈ ਹੋਈ ਹੈ, ਇਹ ਬਹੁਤ ਮਾੜੀ ਗੱਲ ਹੈ। ਤੇ ਇਦਾਂ ਦੀ ਜਿਹੜੀ ਘਟਨਾ ਇਹ ਸਾਨੂੰ ਇਹ ਦੱਸ ਰਹੀ ਹੈ ਵੀ ਤੁਸੀਂ ਆਪਦੇ ਦੇਸ਼ ਦੇ ਵਿੱਚ ਤੁਸੀਂ ਦੂਜੇ ਦਰਜੇ ਦੇ ਸ਼ਹਿਰੀ ਹੋ, ਤੁਹਾਡੇ ਨਾਲ ਜਿਹੜਾ ਇਦਾਂ ਦਾ ਵਤੀਰਾ ਸਾਨੂੰ ਕਰਕੇ ਇਹ ਚੀਜ਼ ਦਿਖਾਈ ਜਾਂਦੀ ਹੈ।
ਇਸ ਤਰ੍ਹਾਂ ਦਾ ਤਾਂ ਮਨੋਬਲ ਵੀ ਜਿਹੜਾ ਹੈਗਾ ਟੁੱਟਦਾ, ਕਿਉਂਕਿ ਸਰਪੰਚ ਜਿਹੜੇ ਹੈਗਾ ਦਿਨ ਰਾਤ ਇੱਕ ਕਰਕੇ ਪਿੰਡ ਨੂੰ ਸਵੱਛ ਬਣਾ ਰਹੇ ਸੀ। ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰੀ ਤਾਂ ਫਿਰ ਅੱਗੇ ਅਗਲਾ ਕੀ ਸੋਚੂਗਾ?
ਬਿਲਕੁਲ, ਤੁਸੀਂ ਜਿਵੇਂ ਦੱਸਿਆ ਵੀ 13,000 ਪੰਚਾਇਤਾਂ ਦੇ ਵਿੱਚੋਂ ਇਹ 6 ਪੰਚਾਇਤਾਂ ਨੂੰ ਪੰਜਾਬ ਦੀਆਂ ਨੂੰ ਚੁਣਿਆ ਗਿਆ ਸੀ ਵੀ ਇਹ ਵਧੀਆ ਕੰਮ ਕਰਿਆ ਪੰਚਾਇਤਾਂ ਨੇ ਇੱਥੇ। ਤੇ ਇਹ ਖਬਰ ਨੂੰ ਦੇਖ ਕੇ ਜਿਹੜੇ ਹੋਰ ਪਿੰਡ ਦੇ ਸਰਪੰਚ ਹੈਗੇ ਨੇ, ਉਦਮੀ ਨੇ ਲੋਕ, ਉਹਨਾਂ ਤੇ ਇਸ ਚੀਜ਼ ਦੀ ਬਹੁਤ ਗਹਿਰੀ ਸੱਟ ਵੱਜੇਗੀ ਵੀ ਜੇ ਕੋਈ ਇਦਾਂ ਦਾ ਕੰਮ ਕਰਦਾ, ਸ਼ਾਇਦ ਸਾਨੂੰ ਦਿੱਲੀ ਦੇ ਵਿੱਚ ਉੱਥੇ ਰੱਖੇ ਪ੍ਰੋਗਰਾਮ 'ਚ ਸਾਨੂੰ ਪੰਜਾਬੀਆਂ ਨੂੰ ਐਂਟਰੀ ਮਿਲੇਗੀ ਜਾਂ ਨਾ ਨਹੀਂ ਮਿਲੇਗੀ। ਇਹ ਬਹੁਤ ਜਿਹੜੀ ਦੁਖਦਾਈ ਘਟਨਾ ਆ, ਜਿਹੜੀ ਇੱਕ ਸਿੱਖ ਹੋਣ ਕਰਕੇ ਇੱਕ ਐਦਾਂ ਦੇ ਉਦਮੀ ਨੌਜਵਾਨ ਨਾਲ ਇਹ ਜਿਹੜੀ ਘਟਨਾ ਹੋਈ ਹੈ, ਬਹੁਤ ਮਾੜੀ ਗੱਲ ਹੈ।
ਸਰਪੰਚ ਤਾਂ ਫਿਰ ਅੱਗੇ ਤੋਂ ਕੋਈ ਵੀ ਚੰਗਾ ਕੰਮ ਨਹੀਂ ਕਰਨਗੇ, 100 ਵਾਰੀ ਸੋਚੂਗਾ ਕਿ ਇਸ ਤਰ੍ਹਾਂ।
ਕਿਉਂ ਕਰਨਗੇ ਜੀ, ਕਿਉਂ ਕਰਨਗੇ? ਜਦੋਂ ਉਹਨਾਂ ਨੂੰ ਸਨਮਾਨ ਦੇਣ ਦੀ ਬਜਾਏ ਇੱਕ ਐਡੇ ਵੱਡੇ ਮਤਲਬ ਦੇਸ਼ ਲੈਵਲ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ ਅਪਮਾਨ ਕਰਕੇ ਮੁੜਿਆ ਜਾਏਗਾ, ਉਹ ਕਿਉਂ ਇਦਾਂ ਦੇ ਕੰਮ ਕਰਨਗੇ ਜੀ? ਜਿੱਦਾਂ ਦੇ ਆਮ ਪੰਚਾਇਤਾਂ ਰਿਸ਼ਵਤਖੋਰੀ 'ਚ ਜਾਂ ਭ੍ਰਿਸ਼ਟਾਚਾਰੀ 'ਚ ਪਈਆਂ ਹੋਈਆਂ ਨੇ, ਉਹ ਵੀ ਫਿਰ ਉਦਾਂ ਹੀ ਕਰਨਗੇ ਜੀ। ਫਿਰ ਜੇ ਉਹਨਾਂ ਨਾਲ ਇਦਾਂ ਹੋਗਾ, ਸਾਰਿਆਂ ਨਾਲੋਂ ਮਾੜੀ ਗੱਲ ਮਤਲਬ ਖੁਰਾਣਾ ਸਾਹਿਬ ਇਹ ਹੈ ਵੀ ਇੱਥੇ ਸਾਡੇ ਆਪਦੇ ਦੇਸ਼ 'ਚ ਇਹ ਚੀਜ਼ ਘਟਨਾ ਹੋਣੀ ਇਹ ਮੰਨਣਯੋਗ ਨਹੀਂ ਹੈ ਵੀ ਇਹਨੂੰ ਕਿੱਦਾਂ ਅਸੀਂ ਐਕਸੈਪਟ ਕਿੱਦਾਂ ਕਰ ਲਈਏ। ਜਿੱਥੇ ਸਾਰੇ ਲੋਕਾਂ ਨੂੰ ਪਤਾ ਹੈ ਵੀ ਇਹ ਸਿੱਖ ਨੇ, ਇਹਨਾਂ ਦੇ ਆ ਚਿੰਨ੍ਹ ਨੇ, ਇਹ ਇਹਨਾਂ ਨੇ ਦੇਸ਼ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਅੱਜ ਵੀ ਕਰ ਰਹੇ ਨੇ। ਰੋਜ਼ ਬਾਰਡਰ ਦੇ ਉੱਤੋਂ ਜਿਹੜੇ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਆਉਂਦੀਆਂ ਨੇ ਤੇ ਕੇਸਰੀ ਝੰਡੇ ਲੈ ਕੇ ਫੌਜ ਅੱਗੇ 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 ਤੁਰਦੀ ਹੈ, ਉਹਨਾਂ ਦੇ ਪੱਗਾਂ ਹੈਗੀਆਂ ਨੇ, ਦਾੜੀਆਂ ਹੈਗੀਆਂ ਨੇ, ਕਿੱਥੇ ਨਹੀਂ ਜੀ ਪਤਾ ਇਹ ਚੀਜ਼ ਦਾ। ਜੇ ਇੱਥੇ ਇਹਦਾ ਮਤਲਬ ਸਾਨੂੰ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ। ਦੇਖੋ, ਜਿੱਥੇ ਆਪਾਂ ਸਿਕਿਉਰਿਟੀ ਦੀ ਗੱਲ ਕਰਦੇ ਹਾਂ, ਜੇ ਮੰਨ ਲਓ ਕਰਦੇ ਵੀ ਹਾਂ, ਇੱਕ ਸ੍ਰੀ ਸਾਹਿਬ ਜਿਹੜੀ 4 ਇੰਚ ਦੀ ਸ੍ਰੀ ਸਾਹਿਬ ਸਰਪੰਚ ਸਾਹਿਬ ਦੇ ਪਾਈ ਵੀ ਸੀ, ਜਿੱਥੋਂ ਘੱਟੋ ਘੱਟ ਮਤਲਬ ਦਾ 500 ਜਾਂ 600 ਕਿਲੋਮੀਟਰ ਜਿਹੜਾ ਪ੍ਰਧਾਨ ਮੰਤਰੀ ਨੇ ਦੂਰ ਹੋਣਾ ਸੀ, ਜਿੱਥੇ ਇਹਨਾਂ ਨੂੰ ਰੱਖਿਆ ਜਾਣਾ ਸੀ, ਜਿੱਥੇ ਇਹਨਾਂ ਵਾਸਤੇ ਇਹਨਾਂ ਨੂੰ ਬਿਠਾਇਆ ਜਾਣਾ ਸੀ, ਉੱਥੋਂ ਸ੍ਰੀ ਸਾਹਿਬ ਨਾਲ ਕੀ ਖਤਰਾ ਸੀਗਾ ਜੀ ਦੱਸੋ? ਜੇ ਹੈ ਸੀ ਤੇ ਫਿਰ ਇਹ ਗੱਲਾਂ ਪਹਿਲਾਂ ਕਿਉਂ ਨਹੀਂ ਹੋਈਆਂ? ਇਹਨਾਂ ਨੂੰ ਪਾਸ ਦਿੱਤੇ ਗਏ, ਇਹਨਾਂ ਨੂੰ ਪਹਿਲਾਂ ਨਾ ਨਾਮਜ਼ਦ ਕਰਦੇ, ਫਿਰ ਇਹ ਜੇ ਸਿਕਿਉਰਿਟੀ ਲੈਵਲ ਤੇ ਇਹ ਚੀਜ਼ ਰੱਖੀ ਜਾਣੀ ਚਾਹੀਦੀ ਸੀ ਤੇ ਇਹਨਾਂ ਨੂੰ ਉੱਥੇ ਬੁਲਾ ਕੇ ਇਹਨਾਂ ਨੂੰ ਐਂਟਰੀ ਨਾ ਦੇਣੀ ਬਹੁਤ ਮਾੜੀ ਗੱਲ।
ਪਰਿਵਾਰ ਵੀ ਨਾਲ ਗਿਆ ਸੀਗਾ, ਬੱਚਾ ਵੀ ਛੋਟਾ ਘਰੇ ਛੱਡ ਕੇ ਗਏ, ਕਿਸ ਤਰ੍ਹਾਂ ਦੇਖਦੇ ਹੋ ਸਰ?
ਸਾਰਾ ਪਰਿਵਾਰ ਹੈ ਜੀ ਜਿਹੜਾ ਗੁਰਸਿੱਖ ਪਰਿਵਾਰ ਹੈ, ਬਿਲਕੁਲ ਪਰਿਵਾਰ ਦੇ ਜਿਹੜੀ ਹਿਰਦੇ ਤੇ ਸੱਟ ਵੱਜੀ ਹੈ ਇਸ ਗੱਲ ਨਾਲ ਵੀ ਸਾਨੂੰ ਇਸ ਪ੍ਰੋਗਰਾਮ 'ਚ ਜਿੱਥੇ ਇਹਨਾਂ ਦਾ ਉੱਥੇ ਫੋਟੋਆਂ ਹੋਣੀਆਂ ਸੀਗੀਆਂ, ਇਸ ਸਨਮਾਨ ਦੀਆਂ ਫੋਟੋਆਂ ਸਾਰੇ ਦੇਸ਼ਾਂ 'ਚ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹਰ ਇੱਕ ਬੰਦੇ ਨੇ ਉਹ ਫੋਟੋਆਂ ਜਿਹੜੀਆਂ ਮਤਲਬ ਦੂਰ ਤੱਕ ਪਾਉਣੀਆਂ ਸੀ ਵੀ ਸਾਨੂੰ ਉੱਥੇ ਸਨਮਾਨ ਮਿਲਿਆ। ਇੱਕ ਇਸ ਕਰਕੇ ਉਹ ਸਨਮਾਨ ਤੋਂ ਇਹ ਵਾਂਝੇ ਰਹਿ ਗਏ ਵੀ ਇਹਨਾਂ ਦੇ ਸ੍ਰੀ ਸਾਹਿਬ ਪਾਈ ਹੋਈ ਹੈ। ਗੁਰਸਿੱਖ ਹੋਣਾ ਮਤਲਬ ਉਹ ਉਸ ਸਨਮਾਨ ਵਾਲੇ ਪ੍ਰੋਗਰਾਮ 'ਚ ਜਾਣਾ ਸਾਡੇ ਲਈ ਗੁਨਾਹ ਹੈ ਵੀ ਜੇ ਅਸੀਂ ਗੁਰਸਿੱਖ ਹਾਂ ਤਾਂ।
ਹੁਣ ਸ਼੍ਰੋਮਣੀ ਕਮੇਟੀ ਤੋਂ ਕੀ ਮੰਗ ਕਰਦੇ?
ਬਿਲਕੁਲ ਅਸੀਂ ਮੰਗ ਕਰਦੇ ਹਾਂ, ਸਰਪੰਚ ਸਾਹਿਬ ਨੂੰ ਅਸੀਂ ਬੈਠ ਕੇ ਇਹ ਗੱਲ ਕੀਤੀ ਹੈ, ਜਿੱਥੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਅਸੀਂ ਉਹਨਾਂ ਨੂੰ ਮਿਲਾਂਗੇ ਵੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਤੁਹਾਡੇ ਜ਼ਰੀਏ ਵੀ, ਔਰ ਦੇਸ਼ ਵਿਦੇਸ਼ 'ਚ ਬੈਠੇ ਸਮੂਹ ਸਿੱਖਾਂ ਨੂੰ ਵੀ ਇਸ ਗੱਲ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਦੇ ਉੱਤੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪੂਰਾ ਵਿਰੋਧ ਜਤਾਇਆ ਜਾਵੇ। ਇਹ ਜਿਹੜੀ ਬਹੁਤ ਘਟਨਾ ਮਾੜੀ ਹੈ। ਅਸੀਂ ਪ੍ਰੋਗਰਾਮ ਬਣਾਉਂਦੇ ਇਹਨਾਂ ਨਾਲ, ਅਕਾਲ ਤਖਤ ਦੇ ਜਥੇਦਾਰ ਨੂੰ ਵੀ ਮਿਲਾਂਗੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਸ ਲਈ ਮਿਲਾਂਗੇ ਜਾ ਕੇ।
ਇੱਕ ਬੜਾ ਹੀ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ। ਦਰਅਸਲ ਇੱਕ ਸਰਪੰਚ ਨੂੰ ਸਿੱਖ ਕਕਾਰ ਪਹਿਨਣ ਕਾਰਨ ਜੋ ਹੈ ਲਾਲ ਕਿਲ੍ਹੇ ਦੇ ਵਿੱਚ ਐਂਟਰੀ ਨਹੀਂ ਦਿੱਤੀ ਜਾਂਦੀ। ਜੀ ਹਾਂ, ਦੱਸ ਦਈਏ ਕਿ ਆਜ਼ਾਦੀ ਦਿਹਾੜੇ ਦੇ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਨਾਭਾ ਦੇ ਜਿਹੜਾ ਹੈ ਕਾਲਸਨਾ ਪਿੰਡ ਦਾ ਸਰਪੰਚ ਜੋ ਹੈ ਗਿਆ ਸੀਗਾ, ਲੇਕਿਨ ਇੱਥੇ ਜੋ ਹੈ ਇਸ ਦੌਰਾਨ ਉਸ ਨੂੰ ਸਿਕਿਉਰਿਟੀ ਗਾਰਡਾਂ ਦੇ ਵੱਲੋਂ ਜੋ ਹੈ ਅੰਦਰ ਨਹੀਂ ਜਾਣ ਦਿੱਤਾ, ਸਿਰਫ ਇਸ ਕਰਕੇ ਕਿਉਂਕਿ ਸਰਪੰਚ ਨੇ ਜੋ ਹੈ ਸ਼੍ਰੀ ਸਾਹਿਬ ਪਾਏ ਹੋਏ ਸੀਗੇ। ਜੀ ਹਾਂ, ਇਸ ਕਰਕੇ ਦੱਸੇ ਕਿ ਇਸ ਸਰਪੰਚ ਨੂੰ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਤੋਂ ਰੋਕ ਦਿੱਤਾ ਜਾਂਦਾ ਹੈ। ਦਰਅਸਲ ਨਾਭਾ ਦੇ ਕਾਲਸਨਾ ਪਿੰਡ ਦਾ ਸਰਪੰਚ ਗੁਰਧਿਆਨ ਸਿੰਘ ਜੋ ਹੈ ਦੱਸੇ ਕਿ ਇਸ ਸਮਾਗਮ ਦੇ ਵਿੱਚ, ਆਜ਼ਾਦੀ ਦਿਹਾੜੇ ਦੇ ਸਮਾਗਮ ਦੇ ਵਿੱਚ ਲਾਲ ਕਿਲ੍ਹੇ 'ਚ ਸ਼ਾਮਿਲ ਹੋਣ ਦੇ ਲਈ ਪਹੁੰਚਿਆ ਸੀਗਾ, ਕਿਉਂਕਿ ਉਹਨਾਂ ਨੂੰ ਸੱਦਾ ਪੱਤਰ ਮਿਲਿਆ ਸੀ ਇਸ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਲੇਕਿਨ ਇਸ ਦੌਰਾਨ ਇਸ ਸਰਪੰਚ ਨੇ ਸ਼੍ਰੀ ਸਾਹਿਬ ਪਾਏ ਹੋਏ ਸੀਗੇ ਤੇ ਇਸ ਕਰਕੇ ਜੋ ਹੈ ਜਿਹੜੇ ਸੁਰੱਖਿਆ ਗਾਰਡ ਉੱਥੇ ਮੌਜੂਦ ਸੀਗੇ ਸਮਾਗਮ ਦੇ ਐਂਟਰੀ ਪੁਆਇੰਟ ਤੇ, ਤਾਂ ਉਹਨਾਂ ਦੇ ਵੱਲੋਂ ਜੋ ਹੈ ਇਸ ਸਰਪੰਚ ਨੂੰ ਅੱਗੇ ਜਾਣ ਤੋਂ ਰੋਕ ਦਿੱਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਤੁਸੀਂ ਆਪਣੇ ਸ਼੍ਰੀ ਸਾਹਿਬ ਪਹਿਲਾਂ ਲਾਹੋ ਤਾਂ ਫਿਰ ਹੀ ਤੁਸੀਂ ਅੰਦਰ ਜਾ ਸਕਦੇ ਹੋ। ਤਾਂ ਜਿਸ ਤੋਂ ਬਾਅਦ ਦੱਸੇ ਕਿ ਇਸ ਸਰਪੰਚ ਦੇ ਵੱਲੋਂ ਜੋ ਹੈ ਸ਼੍ਰੀ ਸਾਹਿਬ ਲਾਹੁਣ ਤੋਂ ਮਨਾ ਕਰ ਦਿੱਤਾ ਗਿਆ, ਤਾਂ ਜਿਸ ਕਰਕੇ ਸੁਰੱਖਿਆ ਗਾਰਡਾਂ ਨੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ। ਤਾਂ ਦੱਸੇ ਕਿ ਬੇਹੱਦ ਹੀ ਹੈਰਾਨੀਜਨਕ ਇਹ ਮਾਮਲਾ ਹੈ। ਹਾਲਾਂਕਿ ਪਹਿਲੀ ਵਾਰ ਅਜਿਹਾ ਨਹੀਂ ਹੋਇਆ, ਪਹਿਲਾਂ ਵੀ ਦੱਸੇ ਕਿ ਕਈ ਵਾਰ ਜੋ ਹੈ ਅਜਿਹਾ ਹੋ ਚੁੱਕਾ ਹੈ, ਲੇਕਿਨ ਲਾਲ ਕਿਲ੍ਹੇ ਦੇ ਵਿੱਚ ਜਾਣ ਤੋਂ ਕਦੀ ਨਹੀਂ ਰੋਕਿਆ ਗਿਆ ਸੀਗਾ। ਤਾਂ ਦੱਸੇ ਕਿ ਹਾਲ ਹੀ ਦੇ ਵਿੱਚ ਪਹਿਲਾਂ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਇੱਕ ਵਿਦਿਆਰਥਣ ਦੇ ਨਾਲ ਅਜਿਹੀ ਘਟਨਾ ਹੋਈ ਸੀਗੀ, ਜਦੋਂ ਉਹ ਜੁਡੀਸ਼ਰੀ ਦਾ ਐਗਜ਼ਾਮ ਦੇਣ ਦੇ ਲਈ ਗਈ ਸੀ, ਪੇਪਰ ਦੇਣ ਦੇ ਲਈ ਗਈ ਸੀ ਰਾਜਸਥਾਨ ਦੇ ਵਿੱਚ, ਤਾਂ ਉਸ ਵੇਲੇ ਇੱਕ ਯੂਨੀਵਰਸਿਟੀ ਦੇ ਅੰਦਰ, ਕਾਲਜ ਦੇ ਅੰਦਰ ਜਾਣ ਤੋਂ ਉਸ ਨੂੰ ਰੋਕਿਆ ਗਿਆ ਸੀਗਾ, ਕਿਉਂਕਿ ਉਸਨੇ ਸਿੱਖ ਕਕਾਰ ਪਾਏ ਹੋਏ ਸੀਗੇ। ਤਾਂ ਉਸ ਤੋਂ ਬਾਅਦ ਹੁਣ ਇਹ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ ਸਰਪੰਚ ਨੂੰ ਜੋ ਹੈ ਲਾਲ ਕਿਲ੍ਹੇ ਦੇ ਵਿੱਚ ਜਾਣ ਨਹੀਂ ਦਿੱਤਾ ਜਾਂਦਾ, ਕਿਉਂਕਿ ਉਸਨੇ ਸ਼੍ਰੀ ਸਾਹਿਬ ਪਾਏ ਹੋਏ ਸੀ, ਸਿੱਖ ਕਕਾਰ ਪਾਏ ਹੋਏ ਸੀਗੇ। ਤਾਂ ਇਸ ਮਗਰੋਂ ਦੱਸੇ ਕਿ ਹੁਣ ਇੱਕ ਵਾਰ ਫਿਰ ਤੋਂ ਵਿਵਾਦ ਖੜਾ ਹੋ ਗਿਆ ਹੈ, ਇੱਕ ਵਾਰ ਫਿਰ ਤੋਂ ਜੋ ਹੈ ਮਾਮਲਾ ਇਹ ਗਰਮਾ ਚੁੱਕਿਆ ਹੈ। ਹਾਲਾਂਕਿ ਜੇਕਰ ਵਿਦਿਆਰਥਣ ਵਾਲੇ ਕੇਸ ਦੀ ਅਸੀਂ ਗੱਲ ਕਰੀਏ ਤਾਂ ਉਸ ਕੇਸ ਦੇ ਵਿੱਚ ਬਾਅਦ ਚੋਂ ਜੋ ਹੈ ਰਾਜਸਥਾਨ ਸਰਕਾਰ ਦੇ ਵੱਲੋਂ ਯੂਨੀਵਰਸਿਟੀਆਂ ਦੇ ਵਿੱਚ, ਕਾਲਜ ਦੇ ਵਿੱਚ ਜਿਹੜੇ ਐਗਜ਼ਾਮ ਹੁੰਦੇ ਨੇ, ਉਹਨਾਂ ਐਗਜ਼ਾਮਸ ਦੇ ਦੌਰਾਨ ਜੋ ਹੈ ਸਿੱਖ ਕਕਾਰ ਪਾਉਣ ਦੀ ਇਜਾਜ਼ਤ ਬਾਅਦ ਚੋਂ ਦੇ ਦਿੱਤੀ ਗਈ ਸੀ। ਲੇਕਿਨ ਹੁਣ ਇਹ ਜੋ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਨਾਭਾ ਦੇ ਕਾਲਸਨਾ ਪਿੰਡ ਦੇ ਸਰਪੰਚ ਗੁਰਧਿਆਨ ਸਿੰਘ ਜੋ ਕਿ ਦੱਸੇ ਕਿ ਗਏ ਸੀਗੇ ਲਾਲ ਕਿਲ੍ਹੇ ਦੇ ਵਿੱਚ ਆਜ਼ਾਦੀ ਦਿਹਾੜੇ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਦੇ ਲਈ, ਲੇਕਿਨ ਇਹਨਾਂ ਨੂੰ ਉੱਥੇ ਰੋਕ ਦਿੱਤਾ ਜਾਂਦਾ ਹੈ। ਦਰਅਸਲ ਇਹ ਇਨਵੀਟੇਸ਼ਨ ਦੱਸਦੀ ਹੈ ਕਿ ਇਸ ਸਰਪੰਚ ਨੂੰ ਇਸ ਲਈ ਦਿੱਤਾ ਗਿਆ ਸੀਗਾ ਕਿਉਂਕਿ ਇਹਨਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਆਪਣੇ ਪਿੰਡ 'ਚ ਚੰਗੇ ਕੰਮ ਕਰਵਾਏ ਗਏ ਸੀਗੇ ਤੇ ਇਹਨਾਂ ਚੰਗੇ ਕੰਮਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਫਿਰ ਇਹਨਾਂ ਨੂੰ ਜੋ ਹੈ ਦੱਸਦੇ ਕਿ ਪੰਜਾਬ ਦੇ ਵਿੱਚੋਂ ਕੁੱਲ 6 ਸਰਪੰਚਾਂ ਨੂੰ ਸੱਦਾ ਦਿੱਤਾ ਗਿਆ ਸੀ ਆਜ਼ਾਦੀ ਦਿਹਾੜੇ ਦੇ ਵਿੱਚ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ। ਸੋ ਇਸੇ ਕਰਕੇ ਇਹ ਸਰਪੰਚ ਵੀ, ਨਾਭਾ ਦੇ ਕਾਲਸਨਾ ਪਿੰਡ ਦੇ ਸਰਪੰਚ ਗੁਰਧਿਆਨ ਸਿੰਘ ਵੀ ਉੱਥੇ ਗਏ ਸੀਗੇ ਲਾਲ ਕਿਲ੍ਹੇ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਸਮਾਗਮ ਦੇ ਵਿੱਚ, ਲੇਕਿਨ ਇਸ ਦੌਰਾਨ ਉਹਨਾਂ ਨੂੰ ਉੱਥੇ ਜੋ ਹੈ ਰੋਕ ਦਿੱਤਾ ਜਾਂਦਾ ਹੈ, ਸਮਾਗਮ ਦੇ ਵਿੱਚ ਸ਼ਾਮਿਲ ਹੋਏ ਬਿਨਾਂ ਹੀ ਦੱਸੇ ਕਿ ਇਸ ਸਰਪੰਚ ਨੂੰ ਵਾਪਸ ਆਉਣਾ ਪੈਂਦਾ ਹੈ। ਤਾਂ ਬੇਹੱਦ ਹੀ ਮੰਦਭਾਗੀ ਇਹ ਗੱਲ ਹੈ, ਕਿਉਂਕਿ ਇੱਕ ਪਿੰਡ ਦਾ ਸਰਪੰਚ ਜੋ ਕਿ ਆਪਣੇ ਪਿੰਡ ਦੇ ਲਈ ਚੰਗੇ ਕੰਮ ਕਰਵਾਉਂਦਾ ਸੀਗਾ, ਉਸ ਨੂੰ ਉਸ ਦੇ ਲਈ ਜਿਹੜਾ ਹੈ ਰਿਗਾਰਡ ਮਿਲਣਾ ਚਾਹੀਦਾ ਸੀ। ਹਾਲਾਂਕਿ ਇੱਥੇ ਸਰਪੰਚ ਨੇ ਬਿਆਨ ਵੀ ਦਿੱਤਾ ਹੈ ਕਿ ਉਸ ਨਾਲ ਕੀ ਪੂਰੀ ਘਟਨਾ ਵਾਪਰੀ ਗਾ ਉੱਥੇ, ਕਿਵੇਂ ਉਸ ਨੂੰ ਜੋ ਹੈ ਰੋਕਿਆ ਗਿਆ ਗੇਟ ਦੇ ਉੱਤੇ, ਕਿਉਂਕਿ ਉਸਨੇ ਸ਼੍ਰੀ ਸਾਹਿਬ ਪਾਏ ਹੋਏ ਸੀ, ਤੇ ਉਸ ਤੋਂ ਬਾਅਦ ਕੀ ਕੁਝ ਉਸ ਦੇ ਨਾਲ ਹੋਇਆ, ਕਿਵੇਂ ਜੋ ਹੈ ਉਸ ਨੂੰ ਜਿਹੜਾ ਇਹ ਬਹੁਤ ਗੱਲ ਨਾਰਾਜ਼ਗੀ ਵਾਲੀ ਲੱਗੀ, ਕਿਉਂਕਿ ਉਸ ਨੂੰ ਰੋਕ ਦਿੱਤਾ ਜਾਂਦਾ ਹੈ ਸਿਰਫ ਇਸ ਲਈ ਕਿ ਉਸਨੇ ਸਿੱਖ ਕਕਾਰ ਪਾਏ ਹੋਏ ਸੀਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜੋ ਹੈ ਹੁਣ ਅਜਿਹੀਆਂ ਘਟਨਾਵਾਂ ਜੋ ਹੈ ਵਧਦੀਆਂ ਜਾ ਰਹੀਆਂ ਨੇ ਕਿ ਸਿੱਖ ਕਕਾਰ ਪਹਿਨਣ ਤੇ ਜਿਹੜਾ ਹੈ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ, ਕਿਸੇ ਜਿਹੜਾ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਨਹੀਂ ਦਿੱਤਾ ਜਾਂਦਾ। ਤਾਂ ਹੁਣ ਇੱਥੇ ਜੋ ਹੈ ਹਾਲਾਂਕਿ ਸਿਕਿਉਰਿਟੀ ਦੀ ਪੱਖ ਤੋਂ ਜਿਹੜਾ ਇੱਥੇ ਉਹਨਾਂ ਦੇ ਵੱਲੋਂ ਸਿਕਿਉਰਿਟੀ ਗਾਰਡਸ ਦੇ ਵੱਲੋਂ ਰੋਕਿਆ ਗਿਆ, ਲੇਕਿਨ ਇੱਥੇ ਜਿਹੜਾ ਹੈ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਸੋ ਕੀ ਕੁਝ ਬਿਆਨ ਦੱਸੇ ਕਿ ਇੱਥੇ ਸਰਪੰਚ ਦੇ ਵੱਲੋਂ ਦਿੱਤੇ ਗਏ ਨੇ ਤੇ ਨਾਲ ਹੀ ਨਾਲ ਸਰਪੰਚ ਦੇ ਇਸ ਪਿੰਡ ਦੇ ਲੋਕਾਂ ਨੇ ਕੀ ਕੁਝ ਕਿਹਾ ਹੈ ਇਸ ਪੂਰੇ ਮਾਮਲੇ ਦੇ ਉੱਤੇ, ਤਾਂ ਉਹ ਵੀ ਬਿਆਨ ਤੁਹਾਨੂੰ ਸੁਣਾ ਦਿੰਨੇ ਆ।
ਦੇਖਦੇ ਹੋ ਤੁਹਾਨੂੰ ਆਜ਼ਾਦੀ ਦਿਵਸ ਤੇ ਬੁਲਾਇਆ ਗਿਆ, ਪਰ ਉੱਥੇ ਪਾਸ ਹੋਣ ਦੇ ਬਾਵਜੂਦ ਵੀ ਕਿਉਂ ਕੱਢਿਆ ਗਿਆ ਬਾਹਰ?
ਜੋ ਉਹਨਾਂ ਨੇ ਰੀਜ਼ਨ ਦਿੱਤਾ ਜੀ ਸਿਰੀ ਸਾਹਿਬ ਦਾ, ਵੀ ਸਿਰੀ ਸਾਹਿਬ ਤੁਹਾਡੇ ਪਾਈ ਹੋਈ ਹੈ, ਇਹਦੇ ਲਈ ਤੁਸੀਂ ਜਾ ਨਹੀਂ ਸਕਦੇ। ਤੇ ਉਹਨਾਂ ਨੇ ਆਫਰ ਕਰਿਆ ਸੀ ਵੀ ਤੁਸੀਂ ਉਤਾਰ ਕੇ ਜਾ ਸਕਦੇ ਹੋ, ਵੀ ਇੱਥੇ ਹੈਗੀ ਜਗ੍ਹਾ ਹੈਗੀ, ਰੂਮ ਹੈਗਾ, ਵੀ ਤੁਸੀਂ ਉਤਾਰ ਕੇ ਉੱਥੇ ਰੱਖ ਦਿਓ ਤੇ ਵਾਪਸੀ ਤੁਹਾਨੂੰ ਦੇ ਦਾਂਗੇ, ਹੈਂਡਓਵਰ ਕਰ ਦਾਂਗੇ। ਤੇ ਉਹ ਸਾਨੂੰ ਨਹੀਂ, ਅਸੀਂ ਕਿਹਾ ਵੀ ਅਸੀਂ ਇਹ ਤਾਂ ਨਹੀਂ ਕਰਨਾ ਹੈਗਾ, ਤੇ ਬਸ ਉਹ ਕਹਿੰਦੇ ਫਿਰ ਸੌਰੀ ਸਰ, ਅਸੀਂ ਨਹੀਂ ਉਹ ਕਰ ਸਕਦੇ, ਅਸੀਂ ਫਿਰ ਵਾਪਸ ਆ ਗਏ।
ਹਾਂਜੀ, ਕਿਹਨਾਂ ਵੱਲੋਂ ਬੁਲਾਇਆ ਗਿਆ ਸੀ ਤੁਹਾਨੂੰ?
ਬੁਲਾਇਆ ਗਿਆ ਸੀ ਜੀ ਆਪਣੇ ਪਟਿਆਲੇ ਤੋਂ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਜਾਣੀ ਉਹ ਕਰਿਆ ਸੀ, ਪੰਜਾਬ ਭਾਰਤ ਸਰਕਾਰ ਦੇ ਉੱਥੇ ਜੋ ਸੈਨੀਟੇਸ਼ਨ ਵਿਭਾਗ ਹੈ ਤੇ ਸਵੱਛ ਭਾਰਤ ਦੇ ਅਧੀਨ ਉਹਦੇ ਲਈ ਸਾਨੂੰ ਵਧੀਆ ਕੰਮ ਹੋਏ ਪਏ ਨੇ ਪਿੰਡ 'ਚ, ਉਹਦੇ ਅਧੀਨ ਬੁਲਾਇਆ ਗਿਆ ਸੀ।
ਸਵੱਛਤਾ ਪਿੰਡ ਦੀ ਕਾਹਦੇ ਕਾਹਦੇ ਮੁੱਦਿਆਂ ਦੇ ਜਾਣੀ ਸੀਗਾ?
ਸਵੱਛਤਾ ਜਿਵੇਂ ਕਿ ਸਾਡੇ ਗਿੱਲੇ ਸੁੱਕੇ ਕੂੜੇ ਦਾ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਸਾਡੇ ਤੇ, ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਤੇ ਪਬਲਿਕਲੀ ਟਾਇਲਟ ਹੈਗੇ ਨੇ ਸਾਰੇ, ਜਾਣੀ ਵਧੀਆ ਪ੍ਰਬੰਧ ਹੈਗੇ ਨੇ ਉਹਦੇ ਕਰਕੇ।
ਕਦੋਂ ਤੁਸੀਂ ਦਿੱਲੀ ਜਾਂਦੇ ਹੋ ਤੇ ਕੀ ਕੁਝ ਹੁੰਦਾ ਸਾਰਾ ਦਿਨ ਦੇ?
13 ਤਰੀਕ ਦਾ ਸਰ ਸਾਨੂੰ ਇਨਵਾਈਟ ਸੀਗਾ, 13 ਤਰੀਕ ਨੂੰ ਅਸੀਂ ਸਵੇਰੇ ਇੱਥੋਂ ਚੱਲੇ ਸੀ ਤੇ ਉਸ ਦਿਨ ਵੀ ਇੱਕ ਨੇ ਅਰਲੀ ਮਾਰਨਿੰਗ 3 ਵਜੇ ਹੋਏ, 5 ਵਜੇ ਤੋਂ ਸਾਨੂੰ ਪਟਿਆਲੇ ਤੋਂ ਉਹਨਾਂ ਨੇ ਕਰਿਆ ਸੀ ਵੀ 5 ਵਜੇ ਤੁਸੀਂ ਪਟਿਆਲੇ ਪਹੁੰਚਣਾ। ਅਸੀਂ 5 ਵਜੇ ਪਟਿਆਲੇ ਪਹੁੰਚੇ ਤੇ ਉੱਥੋਂ ਬਾਏ ਗੱਡੀ ਉਹਨਾਂ ਨੇ ਕਰੀ ਹੋਈ ਸੀ, ਦੋ ਗੱਡੀਆਂ ਉਹਨਾਂ 'ਚ ਗਏ ਤੇ ਜਾ ਕੇ ਅਸੀਂ 12 ਵਜੇ ਨੂੰ ਰਿਪੋਰਟ ਕਰਨੀ ਸੀ ਵੀ 12 ਵਜੇ ਨੂੰ ਅਸੀਂ ਪਹੁੰਚ ਗਏ ਉੱਥੇ। ਤੇ 14 ਤਰੀਕ ਨੂੰ ਫਿਰ ਸਾਡਾ ਜਲ ਸ਼ਕਤੀ ਵਿਭਾਗ ਦੇ ਜਿਹੜੇ ਉਹ ਸੀਗੇ ਮੰਤਰੀ ਨੇ ਆਪਣੇ ਮਿਨਿਸਟਰ ਸਾਹਿਬ ਵੀ ਸੁਮਨ ਨੰਨਾ, ਉਹਨਾਂ ਨਾਲ ਸੀਗੀ ਮੀਟਿੰਗ, ਉਹਨਾਂ ਨੇ ਸਾਨੂੰ ਇਹ ਸਾਰਾ ਦਿੱਤਾ ਸੀ ਸਰਟੀਫਿਕੇਟ।
ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ?
ਹਾਂਜੀ, ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ, ਉਹ 14 ਤਰੀਕ ਨੂੰ ਸੀਗਾ, ਉੱਥੇ ਕੋਈ ਦਿੱਕਤ ਨਹੀਂ ਆਈ ਦੇਖੋ। ਤੇ ਬਟ ਜਿਹੜਾ 15 ਤਰੀਕ ਦਾ ਸੀਗਾ ਲਾਲ ਕਿਲ੍ਹੇ ਤੇ ਜਾਣ ਦਾ, ਵੀ 15 ਤਰੀਕ ਨੂੰ ਆਪਾਂ ਨੇ ਉੱਥੇ ਜਾ ਕੇ ਉਹ ਕਰਨਾ, ਉਹਦੇ ਲਈ ਵੀ ਸਵੇਰੇ ਉਹਨਾਂ ਨੇ ਹੀ ਸੀ 3 3:30 ਵਜੇ ਤੁਹਾਨੂੰ ਬੱਸ ਪਿਕ ਕਰੇਗੀ ਤੇ 5 ਵਜੇ ਨੂੰ ਅਸੀਂ ਲਾਲ ਕਿਲ੍ਹੇ ਮੈਟਰੋ ਸਟੇਸ਼ਨ ਤੇ ਪਹੁੰਚ ਗਏ ਸੀ।
ਤੇ ਉੱਥੋਂ 5 ਵਜੇ ਤੋਂ ਬਾਅਦ ਫਿਰ ਜਾ ਕੇ 5:30 ਵਜੇ ਸਾਨੂੰ ਉਹਨਾਂ ਨੇ ਜਾਣੀ ਤੋਂ ਇੱਕ ਐਂਟਰੀ ਤੋਂ ਉਹਨਾਂ ਨੇ ਕੱਢ ਦਿੱਤਾ ਸੀ, ਕਹਿੰਦੇ ਚਲੋ ਅੱਗੇ ਸੀਨੀਅਰ ਗੱਲ ਕਰਨਗੇ। ਤੇ ਫਿਰ ਸੈਕੰਡ ਐਂਟਰੀ ਤੇ ਉਹ ਕਹਿੰਦੇ ਸਰ ਨਹੀਂ, ਵੀ ਤੁਸੀਂ ਜਾਂ ਤਾਂ ਉਤਾਰ ਕੇ ਜਾਓ ਤੇ ਨਹੀਂ ਤਾਂ ਨਹੀਂ ਜਾ ਸਕਦੇ। ਫਿਰ ਅਸੀਂ ਆਪਦਾ ਕਰਿਆ ਵੀ ਨਹੀਂ, ਅਸੀਂ ਉਤਾਰਨੇ ਤਾਂ ਹੈ ਨਹੀਂ, ਫਿਰ ਅਸੀਂ ਵਾਪਸ ਆ ਗਏ।
ਕਕਾਰ ਉਤਾਰ ਕੇ ਕਿੱਥੇ ਕਹਿੰਦੇ ਸੀ?
ਕਕਾਰ ਉਤਾਰ ਕੇ ਉਹਨਾਂ ਦੇ ਉੱਥੇ ਤੰਬੂ ਲਾਏ ਹੋਏ ਸੀ, ਵੀ ਰੂਮ ਬਣਾਏ ਹੋਏ ਸੀ ਆਪਦੇ, ਤੇ ਉਹਨਾਂ 'ਚ ਕਹਿੰਦੇ ਸੀ 5 ਨੰਬਰ ਗੇਟ ਤੇ ਸਾਡੀ ਐਂਟਰੀ ਸੀ ਲਾਲ ਕਿਲ੍ਹੇ ਦੇ, ਤੇ VIP entry ਜਿਹਨੂੰ ਆਪਾਂ ਕਹਿੰਦੇ ਹਾਂ ਗੈਸਟਾਂ ਲਈ, ਤੇ ਉਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਇੱਥੇ ਉਤਾਰ ਕੇ ਤੁਹਾਡੇ ਸੇਫਲੀ ਹੋਣਗੇ, ਅਸੀਂ ਵਾਪਸੀ 'ਚ ਤੁਹਾਨੂੰ ਦੇ ਦਾਂਗੇ। ਤੇ ਉਹ ਤਾਂ ਦੇਖੋ ਸਾਡੇ ਧਰਮ 'ਚ ਹੀ ਨਹੀਂ ਹੈਗਾ ਵੀ ਅਸੀਂ ਉਤਾਰ ਦਈਏ। ਤੇ ਉਸ ਤੋਂ ਬਾਅਦ ਫਿਰ ਅਸੀਂ ਚਲੋ ਸੀਨੀਅਰ ਨਾਲ ਗੱਲ ਕਰੀ, ਉਹਨਾਂ ਨੇ ਉੱਪਰ ਵੀ ਗੱਲ ਕਰੀ, ਉਹ ਕਹਿੰਦੇ ਵੀ ਨਹੀਂ ਸਰ ਅਲਾਉ ਨਹੀਂ ਹੈਗਾ।
ਸਿੱਖਾਂ ਨਾਲ ਜਿਹੜਾ ਵਿਦੇਸ਼ਾਂ ਵਿੱਚ ਤਾਂ ਵਤੀਰਾ ਹੁੰਦਾ ਵੀ ਇਹ ਇੰਡੀਆ ਵਿੱਚ ਕਿਸ ਤਰ੍ਹਾਂ ਦੇਖਦੇ?
ਦੇਖੋ ਵਿਦੇਸ਼ਾਂ ਵਿੱਚ ਦੀ ਤਾਂ ਕਾਫੀ ਗੱਲਾਂ ਆਉਂਦੀਆਂ ਨੇ ਵੀ ਕਿਤੇ ਪੱਗ ਉਤਾਰੀ ਗਈ, ਕਿਤੇ ਕਕਾਰਾਂ ਨੂੰ ਲੈ ਕੇ ਕੋਈ ਗੱਲ ਹੁੰਦੀ ਹੈ। ਆਪਾਂ ਉਹਨਾਂ ਨੂੰ ਇੱਕ ਸਮਝ ਸਕਦੇ ਵੀ ਉਹਨਾਂ ਨੂੰ ਆਪਣੇ ਧਰਮ ਬਾਰੇ ਨਹੀਂ ਪਤਾ ਹੈਗਾ। ਤੇ ਹੁਣ ਇੱਥੇ ਤਾਂ ਆਪਣੇ ਇੰਡੀਆ 'ਚ ਤਾਂ ਆਪਣੇ ਪੰਜਾਬ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਇੰਨਾ ਸੰਘਰਸ਼ ਚੱਲਿਆ ਪਿੱਛੇ ਆਜ਼ਾਦੀ ਲਈ, ਤੇ ਹੁਣ ਜਦ ਮੰਨੋ ਵੀ ਕਿਤੇ ਸਨਮਾਨ ਦੀ ਗੱਲ ਆਉਂਦੀ ਹੈ ਜਾਂ ਕਿਤੇ ਬਰਾਬਰੀ ਦੀ ਗੱਲ ਆਉਂਦੀ ਹੈ ਤਾਂ ਉੱਥੇ ਸਾਨੂੰ ਪਿੱਛੇ ਕਰਿਆ ਜਾਂਦਾ।
ਪਤਨੀ ਨਾਲ ਗਈ ਸੀ, ਉਹਨਾਂ ਦੇ ਮਨ ਤੇ ਕੀ ਬੀਤੀ?
ਮਨ ਤੇ ਹੋਣੀ ਹੈ ਜੀ, ਦੇਖੋ ਉਹ ਵੀ ਉਹੀ ਕਹਿੰਦੇ ਸੀ ਵੀ ਆਪਾਂ ਆਏ ਕਿਸ ਲਈ ਸੀ। ਫਿਰ ਇਸ ਰੀਜ਼ਨ ਕਰਕੇ ਅਸੀਂ 10 ਵਜੇ ਤੋਂ ਬਾਅਦ ਗਏ ਵੀ ਚਲੋ ਦੇਖੀਏ ਉੱਥੇ ਹੈਗਾ ਕੀ ਹੈ। ਫਿਰ ਪਬਲਿਕਲੀ ਚਲੋ ਜਦ ਨੂੰ ਤਾਂ ਸਾਰਾ ਨਿਬੜ ਗਿਆ ਸੀ ਉੱਥੇ, ਫਿਰ ਪਬਲਿਕ ਜਿਹੜੀ ਆਮ ਪਬਲਿਕ ਜਾਂਦੀ ਹੈ ਜਿੱਥੇ ਦੀ ਗੇਟ ਉੱਥੇ ਖੁੱਲ੍ਹੇ ਸੀ, ਉੱਥੇ ਵੀ ਅਸੀਂ ਜਾ ਕੇ ਮਾੜਾ ਮੋਟਾ ਦੇਖਿਆ ਵੀ ਕੀ ਸਿਸਟਮ ਹੈ ਇੱਥੇ, ਤੇ ਪਿੱਕ ਵੀ ਕੀਤੀਆਂ ਇੱਕ ਦੋ। ਤੇ ਬਸ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਹੀ ਮਨ ਤੇ ਹੋਇਆ, ਕਹਿੰਦੇ ਵੀ ਫਿਰ ਉਹਨਾਂ 17 ਤਰੀਕ ਤੱਕ ਸੀ ਵੈਸੇ ਇਹ ਸਾਡਾ 13 ਤੋਂ 17 ਤੱਕ ਦਾ, ਪਰ ਫਿਰ ਸਾਡਾ ਮਨ ਨਹੀਂ ਮੰਨਿਆ, ਉਹ ਵੀ ਵਾਈਫ ਵੀ ਉਹ ਹੋ ਗਏ, ਕਹਿੰਦੇ ਵੀ ਨਹੀਂ ਆਪਾਂ ਨਹੀਂ ਹੁਣ ਇੱਥੇ ਰੁਕਣਾ ਹੈਗਾ। ਫਿਰ ਅਸੀਂ ਕੱਲ੍ਹ 16 ਨੂੰ ਵਾਪਸ ਆ ਗਏ ਸੀ।
ਤੁਹਾਡੇ ਉਤਸ਼ਾਹ ਤਾਂ ਬਹੁਤ ਹੋਣਾ, ਪਰਿਵਾਰ ਨਾਲ ਗਏ ਸੀ, ਇੱਥੇ ਪਿੰਡ 'ਚ ਵੀ ਹੋਊਗਾ ਪਤਾ ਕਿ ਸਰਪੰਚ ਨੂੰ ਸਨਮਾਨਿਤ ਕੀਤਾ ਜਾਣਾ, ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ਾਂ ਨੂੰ ਸਰ?
ਸਾਰੇ ਪਿੰਡ 'ਚ ਉਤਸ਼ਾਹ ਸੀ ਜੀ। ਸਟੇਟਸ ਦੇਖੋ ਹੁਣ ਡਿਜੀਟਲ ਇੰਡੀਆ ਸਾਰਾ ਕੁਛ ਹੈ ਨਾ ਜੀ, ਤੇ ਸਟੇਟਸ ਵੀ ਪਾਉਂਦੇ ਸੀ ਵੀ ਜਾ ਰਹੇ ਹਾਂ, ਪਹੁੰਚ ਗਏ, ਤੇ ਜਿਹੜਾ 14 ਤਰੀਕ ਨੂੰ ਸਨਮਾਨ ਮਿਲਿਆ ਉਹਦੇ ਵੀ ਸਟੇਟਸ ਪਾਏ ਸੀ। ਬੜਾ ਵਧੀਆ ਪਿੰਡ ਵੱਲੋਂ ਤੇ ਹੋਰ ਆਪਣੇ ਮਿੱਤਰਾਂ ਵੱਲੋਂ ਆ ਰਿਹਾ ਸੀ ਹੁੰਗਾਰਾ ਵੀ ਬਹੁਤ ਵਧੀਆ ਗੱਲ ਹੈ, ਚਲੋ ਵਧੀਆ ਉੱਥੇ ਤੇ ਓਪਰਚੁਨਿਟੀ ਮਿਲੀ ਆਪਾਂ ਨੂੰ ਪਿੰਡ ਨੂੰ, ਤੇ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਅਸੀਂ। ਤੇ ਪੂਰੇ ਪੰਜਾਬ ਚੋਂ 6 ਕਹਿੰਦੇ ਸੀ ਇਹ ਵੀ 6 ਸਰਪੰਚ ਜਾਂ 6 ਪੰਚਾਇਤਾਂ ਇਨਵਾਈਟਡ ਨੇ। ਤੇ ਦੇਖੋ 13,000 ਪਿੰਡਾਂ ਚੋਂ ਜਾਣਾ ਤੇ ਬਹੁਤ ਵੱਡੀ ਗੱਲ ਹੈ, ਮਾਣ ਵਾਲੀ ਗੱਲ ਹੈ। ਤੇ 14 ਤਰੀਕ ਤੱਕ ਸਾਰਾ ਕੁਝ ਠੀਕ ਚੱਲ ਰਿਹਾ ਸੀ, ਪਰ 15 ਤਰੀਕ ਦੀ ਸਵੇਰ ਨੂੰ ਜਾ ਕੇ ਇਹ ਹੁੰਦਾ ਤਾਂ ਫਿਰ ਬੜਾ ਮਨ ਖਰਾਬ ਹੋਇਆ ਵੀ ਕੋਈ ਹੈ ਨਹੀਂ ਪੰਜਾਬ ਲਈ ਇਹਨਾਂ ਦਾ ਹੈਗਾ ਜਾਣੀ ਦੋਗਲਾ ਵਤੀਰਾ ਹੈਗਾ ਇਹਨਾਂ ਦਾ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਦੇਖੋ ਇਹਨਾਂ ਤੋਂ ਤਾਂ ਕੀ ਮੰਗ ਕਰਾਂਗੇ ਜੀ ਜਿਨ੍ਹਾਂ ਨੇ ਕੰਮ ਕਰਿਆ। ਹੁਣ ਤਾਂ SGPC ਤੋਂ ਮੰਗ ਕਰਦੇ ਹਾਂ ਅਸੀਂ ਵੀ ਇਹਨੂੰ ਹਾਈਲਾਈਟ ਕੀਤਾ ਜਾਵੇ, ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ, ਕੋਈ ਧਰਨਾ ਲੱਗੇ, ਕੁਝ ਵੀ ਹੋਵੇ, ਵੀ ਇਹਨੂੰ ਮੁੱਦੇ ਨੂੰ ਕਿਸੇ ਇੱਕ ਪੱਖੀ ਕਰਿਆ ਜਾਵੇ ਵੀ ਹਾਂ ਇਹ ਜੇ ਇੰਡੀਆ 'ਚ ਇਹ ਗੱਲਾਂ ਹੋਣ ਲੱਗੇ ਤਾਂ ਬਾਹਰ ਕੀ ਹੋਏਗਾ ਸਾਡਾ।
ਜਿਵੇਂ ਅੱਜ ਕੱਲ ਤੁਹਾਡੇ ਨਾਲ ਹੋਇਆ, ਫਿਰ ਕੱਲ ਕਿਸੇ ਹੋਰ ਨਾਲ ਵੀ ਹੋ ਸਕਦਾ।
ਹਾਂਜੀ ਸਰ, ਇਹ ਤਾਂ ਦੇਖੋ ਹੁੰਦਾ ਆਇਆ ਜੀ, ਪਹਿਲਾਂ ਦੇਖਦੇ ਸੀ ਖਬਰਾਂ, ਪਰ ਦੇਖ ਕੇ ਆਇਆ ਹੁੰਦਾ ਸੀ ਵੀ ਸ਼ਾਇਦ ਨਹੀਂ, ਇੱਕ ਨਹੀਂ ਹੋਣਾ ਵੀ ਉਹ ਹੈ, ਬਟ ਜੇ ਪ੍ਰੈਕਟੀਕਲੀ ਆਪਦੇ ਨਾਲ ਹੁੰਦੀ ਹੈ ਫਿਰ ਬੜਾ ਮਨ ਖਰਾਬ ਹੁੰਦਾ ਵੀ ਹਾਂ ਹੈਗਾ, ਦੋ ਨੀਤੀਆਂ ਨੇ ਇਹਨਾਂ ਦੀ, ਪੰਜਾਬੀਆਂ ਲਈ ਅਲੱਗ ਹੈ ਤੇ ਗੁਰਸਿੱਖਾਂ ਲਈ ਖਾਸ ਕਰਕੇ ਅਲੱਗ ਹੈ, ਤੇ ਹੈ ਨਹੀਂ ਸਿਸਟਮ ਠੀਕ ਨਹੀਂ ਹੈਗਾ ਜੀ।
ਦੇਖੋ, ਤਿਆਰੀ ਸਾਡੀ ਜਦੋਂ ਦਿੱਲੀ ਧਰਨੇ ਤੋਂ ਜਿੱਤ ਕੇ ਆਏ ਸੀ, ਸਾਡੇ ਪਿੰਡ ਦੀ ਤਿਆਰੀ ਉਦੋਂ ਵੀ ਤੁਸੀਂ ਰਿਕਾਰਡ ਕਰੀ ਸੀ, ਉਦੋਂ ਵੀ ਅਸੀਂ ਢੋਲ ਢਮੱਕੇ ਨਾਲ ਕਰਿਆ ਸੀ, ਕਿਉਂਕਿ ਸਾਡੇ ਪਿੰਡ 'ਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਗਰੁੱਪਬਾਜ਼ੀ ਨਹੀਂ, ਸਾਰਾ ਪਿੰਡ ਇੱਕ ਹੈ। ਸਾਰੇ ਪਿੰਡ ਨੂੰ ਬੜਾ ਚਾਅ ਸੀ ਕਿ ਆਊਗਾ ਮੁੰਡਾ ਸਾਡਾ, ਨਵਾਂ ਮੁੰਡਾ ਗਿਆ ਸਰਪੰਚ ਬਣ ਕੇ, ਵਧੀਆ ਅਵਾਰਡ ਲੈ ਕੇ ਆਊਗਾ, ਤੇ ਅਸੀਂ ਉਸ ਤਰ੍ਹਾਂ ਦੀ ਤਿਆਰੀ ਕਰੀ ਹੋਈ ਸੀ। ਪਰ ਉਡੀਕਦੇ ਰਹੇ ਸਾਰੇ ਸਟੇਟਸ, ਜਿੱਦਾਂ ਇਹ ਦੱਸਿਆ ਸਰਪੰਚ ਸਾਹਿਬ ਨੇ ਵੀ ਪਾਉਂਦੇ ਰਹੇ, ਜਿਹੜਾ ਮੇਨ ਸੀ ਵੀ ਉਹ ਨਹੀਂ ਪਾਇਆ। ਜਦੋਂ ਫੋਨ ਕਰਕੇ ਪੁੱਛਿਆ, ਕਹਿੰਦੇ ਕੋਈ ਗੱਲ ਹੋਰ ਹੋ ਗਈ, ਮੈਂ ਤੁਹਾਨੂੰ ਪਿੰਡ ਆ ਕੇ ਦੱਸੂੰਗਾ। ਜਦੋਂ ਰਾਤ ਸਾਡੀ ਗੱਲ ਹੋਈ ਤੇ ਬੜਾ ਦੁੱਖ ਲੱਗਿਆ, ਸਾਰੇ ਪਰਿਵਾਰ ਨੂੰ ਵੀ ਦੁੱਖ ਲੱਗਿਆ, ਸਾਰੇ ਨਗਰ ਨੂੰ ਬੜਾ ਰੋਸ ਆ ਨਗਰ ਦੇ ਵਿੱਚ ਇਸ ਗੱਲ ਲਈ। ਇਸ ਨੂੰ ਅਸੀਂ ਹੁਣ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਪਹੁੰਚ ਕਰਾਂਗੇ ਅਸੀਂ, ਕਿਉਂਕਿ ਸਾਨੂੰ ਹੁਣ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਯਾਰ ਵਾਕਈ ਗੁਲਾਮ ਹਾਂ, ਅਸੀਂ ਆਜ਼ਾਦ ਦੇਸ਼ 'ਚ ਰਹਿ ਕੇ ਗੁਲਾਮ ਹਾਂ, ਅਸੀਂ ਆਜ਼ਾਦ ਨਹੀਂ ਹੈਗੇ। ਜਿਹੜੀਆਂ ਜਥੇਬੰਦੀਆਂ ਜਾਂ ਕੋਈ ਇਦਾਂ ਦਾ ਮੰਗ ਕਰਦੀਆਂ ਨੇ, ਜੇ ਇੰਨਾ ਸਾਡੇ ਤੋਂ ਅਲਰਜੀ ਹੈ ਫਿਰ ਸਾਨੂੰ ਦੇ ਦੇਣ ਅਲੱਗ ਮੁਲਕ ਸਾਡਾ, ਫਿਰ ਸਾਨੂੰ ਅਲੱਗ ਕਰ ਦੇਣ। ਜੇ ਸਾਨੂੰ ਸ੍ਰੀ ਸਾਹਿਬ ਪਾ ਕੇ ਅਸੀਂ ਦਿੱਲੀ ਨਹੀਂ ਜਾ ਸਕਦੇ, ਕਿਤੇ ਆਪਣੇ ਲਾਲ ਕਿਲ੍ਹੇ ਤੇ ਨਹੀਂ ਜਾ ਸਕਦੇ, ਜਿਹੜਾ ਸਿੱਖਾਂ ਨੇ ਜਿੱਥੇ ਰਾਜ ਕਰਿਆ ਹੋਇਆ ਅਸੀਂ ਉੱਥੇ ਦੁਬਾਰੇ ਨਹੀਂ ਜਾ ਸਕਦੇ, ਫਿਰ ਸਾਨੂੰ ਅਲੱਗ ਦੇ ਦੇਣ, ਸਾਨੂੰ ਅਲੱਗ ਕਰ ਦੇਣ, ਫਿਰ ਤਾਂ ਜਾਇਜ਼ ਨੇ ਜਿਹੜੀਆਂ ਉਹ ਜਥੇਬੰਦੀਆਂ ਮੰਗ ਕਰ ਰਹੀਆਂ ਨੇ। ਬਹੁਤ ਰੋਸ ਆ ਜੀ ਸਾਡੇ 'ਚ, ਅਸੀਂ ਇਹਨੂੰ ਪੂਰਾ ਵਿਰੋਧ ਕਰਾਂਗੇ ਇਸ ਚੀਜ਼ ਦਾ।
ਬਹੁਤ ਮਾੜੀ ਗੱਲ ਹੈ ਜਿਹੜੀ ਇਹ ਮਤਲਬ ਸਰਕਾਰ ਨੇ ਇੱਕ ਚੁਣੇ ਹੋਏ ਨੁਮਾਇੰਦੇ ਨਾਲ ਆਪਣੇ ਪ੍ਰੋਗਰਾਮ ਦੇ ਵਿੱਚ ਬੁਲਾ ਕੇ ਇਨਵਾਈਟਡ ਪ੍ਰੋਗਰਾਮ ਦੇ ਵਿੱਚ ਜਿਹੜਾ ਇਦਾਂ ਦਾ ਇਹ ਸਰਕਾਰਾਂ ਨੇ ਕੀਤਾ, ਬਹੁਤ ਮਾੜੀ ਗੱਲ ਹੈ। ਅਸੀਂ ਆਮ ਆਪਾਂ ਖਬਰਾਂ 'ਚ ਸੁਣਦੇ ਹਾਂ ਵੀ ਫਰਾਂਸ 'ਚ ਪਗੜੀ ਦਾ ਮਸਲਾ ਉੱਠਿਆ ਜਾਂ ਹੋਰ ਕਿਤੇ ਬਾਹਰ, ਜਿਨ੍ਹਾਂ ਲੋਕਾਂ ਨੂੰ ਸਿੱਖ ਧਰਮ ਦੇ ਚਿੰਨ੍ਹਾਂ ਬਾਰੇ ਪਤਾ ਨਹੀਂ ਹੈ, ਉਹ ਇਹ ਗੱਲ ਕਰਨ ਮੰਨਣ ਯੋਗ ਹੈ ਗੱਲ। ਉੱਥੇ ਅਸੀਂ ਕਹਿੰਦੇ ਹਾਂ ਸਾਡੇ ਪ੍ਰਧਾਨ ਮੰਤਰੀ ਨੂੰ ਦੱਸੀਏ ਜਾਂ ਸੈਂਟਰ ਸਰਕਾਰ ਨਾਲ ਇਹ ਗੱਲ ਕਰੀਏ, ਪਰ ਸੈਂਟਰ ਸਰਕਾਰ ਸਾਡੇ ਖੁਦ ਆਪਣੀ ਧਰਤੀ ਤੇ ਜਿੱਥੇ ਸਿੱਖਾਂ ਨੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਇੰਨੀਆਂ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਆਪਦੇ ਦੇਸ਼ ਦੇ ਵਿੱਚ ਉਹਨਾਂ ਨਾਲ ਇਦਾਂ ਦਾ ਵਤੀਰਾ ਵਾਪਰੇ, ਇਹ ਬਹੁਤ ਹੀ ਨਿੰਦਣਯੋਗ ਹੈ। ਇੱਕ ਮਤਲਬ ਪੰਜਾਬ ਦੇ ਵਿੱਚ ਪੰਚਾਇਤ ਵਧੀਆ ਕੰਮ ਕਰਦੀ ਹੈ, ਉਹਨੂੰ ਤੁਸੀਂ ਇਨਵਾਈਟ ਕਰਦੇ ਹੋ ਵੀ ਤੁਸੀਂ ਆ ਜਾਓ, ਤੁਹਾਨੂੰ ਜਿਹੜਾ ਆਜ਼ਾਦੀ ਦਿਵਸ ਤੇ ਜਿਹੜਾ ਸਨਮਾਨ ਦਿੱਤਾ ਜਾਣਾ, ਤੇ ਉਹਨੂੰ ਸਨਮਾਨ ਦੇਣ ਦੀ ਬਜਾਏ ਉਹਦੇ ਨਾਲ।